ਲਓ ਬਾਈ ਦੋਸਤੋ, ਆਪਾਂ ਤੁਹਾਨੂੰ ਸਮੇਂ-ਸਮੇਂ ਅਨੁਸਾਰ ਘੋੜਾ ਮੰਡੀਆਂ 'ਚ ਜਾ ਕੇ ਸੋਹਣੇ ਸੋਹਣੇ ਘੋੜੇ ਦਿਖਾਉਣੇ ਹੁੰਦੇ ਆ ਜਾਂ ਸਟੱਡ ਫਾਰਮਾਂ ਉੱਪਰ ਜਾ ਕੇ ਘੋੜੇ ਦਿਖਾਈਦੇ ਆ। ਪਰ ਅੱਜ ਦਲ ਪੰਥ ਮਹਿਤਾ ਚੌਂਕ ਵਾਲੇ ਬਾਬੇ ਮੇਰੇ ਨਗਰ 'ਚ ਪਹੁੰਚੇ ਹੋਏ ਆ ਤੇ ਇਹਨਾਂ ਦੇ ਆਪਾਂ ਘੋੜੇ ਦਿਖਾਵਾਂਗੇ ਸੋਨੂੰ ਤੇ ਨਾਲੇ ਗੁਰੂ ਕੀ ਲਾਡਲੀ ਫੌਜ ਨਾਲ ਆਪਾਂ ਕਰਦੇ ਆਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪਣੇ ਦਲ ਪੰਥ ਬਾਰੇ ਦੱਸੋ ਜੀ ਡਿਟੇਲ 'ਚ।
ਇਹ ਦਲ ਪੰਥ ਮਿਸਲ ਗੁਰੂ ਹਰਗੋਬਿੰਦਗੜ੍ਹ ਸਾਹਿਬ, ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਹਿਤਾ ਚੌਂਕ, ਜਿਨ੍ਹਾਂ ਦੇ ਬਾਨੀ ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਦਿੱਤ ਸਿੰਘ ਜੀ, ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਸੁੱਖਾ ਸਿੰਘ ਜੀ, ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਤਰਸੇਮ ਸਿੰਘ ਜੀ, ਹੁਣ ਮੌਜੂਦਾ ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ, ਮੀਤ ਜਥੇਦਾਰ ਬਾਬਾ ਰਿਸ਼ਪਾਲ ਸਿੰਘ ਜੀ ਦੀ ਰਹਿਨੁਮਾਈ ਹੇਠ ਇਹ ਦਲ ਪੰਥ ਪਿੰਡਾਂ ਸ਼ਹਿਰਾਂ ਥਾਣੀ ਵਿਚਰਦਾ ਹੋਇਆ ਹੁਣ ਆਨੰਦਪੁਰ ਸਾਹਿਬ ਹੋਲੇ ਮਹੱਲੇ ਨੂੰ ਯਾਤਰਾ ਨੂੰ ਜਾ ਰਿਹਾ ਉਧਰ ਨੂੰ। ਤੇ ਅੱਜ ਕੱਲ੍ਹ ਰੋਜ਼ ਤੋਂ ਇਸ ਪਿੰਡ ਦੇ ਵਿੱਚ ਪ੍ਰਾਣ ਉਤਾਰੇ ਕੀਤੇ ਆ ਦਲ ਪੰਥ ਨੇ। ਤੇ ਆਪ ਜੀ ਦਲ ਪੰਥ ਦੇ ਵਿੱਚ ਆਏ ਹੋ, ਜੀ ਆਇਆਂ ਨੂੰ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਕਰੀਏ ਸ਼ੁਰੂਆਤ, ਆਪਾਂ ਇਸ ਦਲ ਪੰਥ ਦੇ ਸੋਹਣੇ ਸੋਹਣੇ ਸੁੰਦਰ ਤੇ ਜੰਗੀ ਘੋੜੇ ਵੀ ਆਪਣੇ ਦੋਸਤਾਂ ਨੂੰ ਦਿਖਾਈਏ ਬਾਬਾ ਜੀ। ਤੇ ਆਜੋ ਪਹਿਲਾਂ ਆਪਾਂ ਇੱਧਰ ਚੱਲੀਏ ਬਾਬਾ ਜੀ। ਤੇ ਲਓ ਬਾਈ ਦੋਸਤੋ, ਜਿੰਨੇ ਵੀ ਦੋਸਤ ਇਹ ਵੀਡੀਓ ਵੇਖ ਰਹੇ ਆ, ਸਾਰਿਆਂ ਤੋਂ ਪਹਿਲਾਂ ਤਾਂ ਹਾਜ਼ਰੀ ਲਵਾਓ, ਇਸ ਪਾਲਕੀ ਸਾਹਿਬ ਨੂੰ ਨਮਸਕਾਰ ਕਰੋ। ਇਹ ਮਹਾਰਾਜ ਦੀ ਪਾਲਕੀ ਸਾਹਿਬ ਆ, ਕਰੋ ਦਰਸ਼ਨ ਜੀ, ਸੁੰਦਰ ਪਾਲਕੀ ਸਾਹਿਬ ਆ। ਆਹ ਸਾਡਾ ਹਰਨੂਰ ਬੈਠਾ ਗਾ, ਹਰਨੂਰ ਨੂੰ ਵੀ ਬੜਾ ਸ਼ੌਂਕ ਆ ਘੋੜਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਰਿਸ਼ਪਾਲ ਸਿੰਘ ਜੀ ਨੇ।
ਠੀਕ ਆ ਜੀ।
ਇਹਨਾਂ ਦੀ ਰਹਿਨੁਮਾਈ ਹੇਠ ਦਲ ਪੰਥ ਵਿਚਰਦਾ।
ਠੀਕ ਆ ਜੀ। ਹੋਰ ਬਾਬਾ ਜੀ?
ਬੜੀ ਕਿਰਪਾ ਗੁਰੂ ਸਾਹਿਬ ਦੀ, ਗੁਰੂ ਹਰਗੋਬਿੰਦ ਸਾਹਿਬ।
ਠੀਕ ਹੈ। ਹਾਂਜੀ ਬਾਬਾ ਜੀ। ਤੇ ਬਾਬਾ ਜੀ, ਤੁਹਾਡੇ ਦਰਸ਼ਨ ਕਰਕੇ ਬਹੁਤ ਹੀ ਖੁਸ਼ੀ ਹੋਈ।
ਧੰਨ ਕਰੇ ਗੁਰੂ ਹਰਗੋਬਿੰਦ ਸਾਹਿਬ ਮਿਹਰ ਭਰਾ ਹੱਥ।
ਹਾਂਜੀ। ਤੇ ਬਾਬਾ ਜੀ,
ਇਹ ਆਪਣਾ ਲੰਗਰ ਹੈ, ਇਹ ਮੋਦੀ ਖਾਨਾ ਦਲ ਪੰਥ ਸਾਹਿਬ ਦਾ।
ਠੀਕ ਹੈ ਜੀ, ਇੱਧਰ ਆ ਲੰਗਰ।
ਹਾਂਜੀ।
ਠੀਕ ਹੈ ਜੀ।
ਇਹ ਬਰਤਨ ਵਾਸਤੇ ਆ।
ਅੱਛਾ ਜੀ।
ਇਹ ਇੱਕ ਇਹ ਮੋਦੀ ਖਾਨਾ।
ਇਹਨੂੰ ਬਾਬਾ ਜੀ ਤੁਸੀਂ ਕੀ ਬੋਲਦੇ ਆ? ਮੋਦੀ ਖਾਨਾ ਜੀ।
ਖਾਲਸੇ ਦਾ ਮੋਦੀ ਖਾਨਾ ਇਹ।
ਬਾਬਾ ਜੀ, ਖਾਲਸਿਆਂ ਦੀਆਂ ਇਹ ਬੋਲੇ ਵੀ ਵੱਖਰਾ ਹੁੰਦੇ ਆ ਹਨਾ ਆਮ ਦੁਨੀਆ ਨਾਲੋਂ।
ਇਹ ਉਹ ਮਤਲਬ ਰਸੋਈ ਦਾ, ਜਿਵੇਂ ਸਬਜ਼ੀ ਭਾਂਡੇ ਦਾ ਉੱਧਰ ਸਾਰਾ ਸਮਾਨ।
ਇੱਧਰ ਜੀ?
ਹਾਂਜੀ।
ਠੀਕ ਹੈ ਜੀ।
ਤੇ ਇੱਧਰ ਕਾਠੀਆਂ, ਦਾਣਾ ਘੋੜਿਆਂ ਦਾ, ਰਸਦ ਬਸਤ ਉਹ ਇੱਧਰ ਹੁੰਦੀ ਆ।
ਘੋੜਿਆਂ ਦੀਆਂ ਕਾਠੀਆਂ ਤੇ ਘੋੜਿਆਂ ਦਾ ਦਾਣਾ।
ਤੇ
ਅੱਡੋ ਅੱਡੀ ਵਿੱਚੋਂ ਕੈਬਨ ਬਣੇ ਵੇ ਆ ਬਾਬਾ ਜੀ, ਹਨਾ?
ਹਾਂਜੀ, ਹਾਂਜੀ। ਇਹ ਬਾਬਾ ਜੀ ਦਾ ਆਸਣ ਆ, ਜਥੇਦਾਰ ਜੀ ਦਾ।
ਬਾਬਾ ਜੀ ਦਾ ਆਸਣ ਤੇ ਬਹੁਤ ਹੀ ਸੁੰਦਰ ਆ ਬਾਬਾ ਜੀ।
ਤੇ ਪਿਛਲੇ ਬੰਨੇ ਵੀ ਜਰਾ ਵਾਧੂ ਘਾਟੂ ਸਮਾਨ ਦਲ ਪੰਥ ਦਾ, ਵਸਤਰ ਵਗੈਰਾ ਜਿੰਨੇ ਉਹ ਸਾਰੇ ਮਗਰ ਹੁੰਦੇ ਆ।
ਠੀਕ ਆ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਜਿੰਨੇ ਵੀ ਦੋਸਤ ਇਹ ਵੀਡੀਓ ਦੇਖ ਰਹੇ ਆ, ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰੋ ਸਾਰੇ ਭਰਾ, ਕਿਉਂਕਿ ਆਪਾਂ ਘੋੜਿਆਂ ਪ੍ਰਤੀ ਆਪਣਾ ਚੈਨਲ ਆ ਤੇ ਦਲ ਪੰਥ ਦੇ ਵੀ ਘੋੜੇ ਆਪਾਂ ਸਮੇਂ-ਸਮੇਂ ਅਨੁਸਾਰ ਦਿਖਾਉਂਦੇ ਰਹਿੰਦੇ ਆਂਗੇ।
ਤੇ ਆਓ ਹੁਣ ਘੋੜਿਆਂ ਦੇ ਦਰਸ਼ਨ ਕਰ ਲਓ।
ਇਹ ਸੀਗਾ ਮੋਦੀ ਖਾਨਾ, ਇਧਰੋਂ ਵੀ ਦਰਸ਼ਨ ਕਰਾਉਣੇ ਆਗੇ ਆਪਾਂ।
ਬੈਕ ਸਾਈਡ ਤੇ ਵੀ ਸਮਾਨ ਰੱਖੀਦਾ, ਇਹ ਵੀ ਜਗ੍ਹਾ ਰੱਖਣਾ। ਇਹ 24-25 ਫੁੱਟ ਦਾ ਬਣਾਇਆ ਬਾਬਿਆਂ ਨੇ।
ਠੀਕ ਹੈ ਜੀ। ਤਰਨਾ ਦਲ ਮਹਿਤਾ ਚੌਂਕ ਮੋਦੀ ਖਾਨਾ। ਬਾਬਾ ਜੀ ਬਹੁਤ ਹੀ ਸ਼ਾਨਦਾਰ ਲੱਗਿਆ।
ਹਾਂਜੀ,
ਲਓ ਬਈ ਦੋਸਤੋ, ਸੋਨਾਲੀਕਾ ਟਰੈਕਟਰ ਆ ਤੇ ਇੱਧਰ ਕਿੰਨੇ ਲੰਬਾਈ ਦੱਸੀ ਸੀ ਬਾਬਾ ਜੀ ਇਹਦੀ?
ਇਹ 24 ਫੁੱਟ ਦਾ ਟਰਾਲਾ ਬਣਾਇਆ ਨਾਲ, ਕੁਝ ਟਰੈਕਟਰ ਦੀ ਲੰਬਾਈ ਪਾਏ ਗਏ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ, ਠੀਕ ਹੈ।
30 ਕੁ ਫੁੱਟ ਦੇ ਲਾਗੇ ਚੱਲ ਜਾਂਦਾ, 30 ਤੋਂ ਵੱਧ ਜਾਂਦਾ ਕੰਮ।
ਬਾਬਾ ਬਹੁਤ ਸੁੰਦਰ ਆਗਾ। ਹਾਂ ਬਾਬਾ ਜੀ ਆ ਜਾਓ ਫਿਰ ਆਪਾਂ ਘੋੜੇ ਦੇਖਦੇ ਆਂਗੇ।
ਹਾਂਜੀ, ਆ ਜਾਓ।
ਲਓ ਬਾਈ ਦੋਸਤੋ, ਹੁਣ ਨਿਹੰਗ ਸਿੰਘ ਫੌਜਾਂ ਦੇ ਜੰਗੀ ਘੋੜੇ ਦਿਖਾਉਣੇ ਆ ਤੁਹਾਨੂੰ। ਤੇ ਮੇਰੇ ਨਗਰ ਅਜੀਤਗੜ੍ਹ ਵਾਂਦਰ ਵਿਖੇ ਪੜਾਅ ਲੱਗਿਆ ਹੋਇਆਗਾ, ਤਰਨਾ ਦਲ ਮਹਿਤਾ ਚੌਂਕ ਵਾਲਿਆਂ ਦਾ ਪੜਾਅ ਗਾ। ਤੇ ਹੁਣ ਤੁਹਾਨੂੰ ਕੱਲੇ ਕੱਲੇ ਘੋੜੇ ਬਾਰੇ ਆਪਾਂ ਗੁਰੂ ਕੀ ਲਾਡਲੀ ਫੌਜ ਨਾਲ ਗੱਲਬਾਤ ਵੀ ਕਰਾਂਗੇ ਤੇ ਕੱਲਾ ਕੱਲਾ ਘੋੜਾ ਦਿਖਾਵਾਂਗੇ। ਬਾਬਾ ਜੀ ਇੱਧਰਲੀ ਸਾਈਡ ਤੋਂ ਲੱਗ ਜੀਏ ਜੀ ਪਹਿਲਾਂ, ਹਨਾ?
ਹਾਂਜੀ ਹਾਂਜੀ,
ਆਜੋ ਬਾਬਾ ਜੀ, ਤੁਸੀਂ ਵੀ ਨਾਲ ਹੀ ਆਜੋ।
ਇਹ ਦਲ ਪੰਥ ਦਾ ਸਿੰਘ ਆ, ਰਾਜਾ ਸਿੰਘ।
ਅੱਛਾ ਜੀ,
ਬਚਪਨ ਤੋਂ ਹੀ, ਛੋਟੇ ਟਾਈਮ ਤੋਂ ਹੀ ਮਤਲਬ ਸੇਵਾ ਕਰਦਾ ਆ ਰਿਹਾ ਇੱਥੇ।
ਠੀਕ ਹੈ ਜੀ,
ਤੇ ਬਾਕੀ ਤੁਹਾਨੂੰ ਇਹ ਘੋੜਿਆਂ ਦੇ ਸਾਰੇ ਦਰਸ਼ਨ ਕਰਵਾ ਦੂਗਾ।
ਠੀਕ ਹੈ ਜੀ।
ਤੇ ਆਪ ਜੀ ਦੇ ਨਾਲ ਜਾ ਕੇ ਤੇ ਸਾਰਿਆਂ ਘੋੜਿਆਂ ਦੇ ਦਰਸ਼ਨ ਮੇਲੇ ਕਰੋ, ਜਾਣਕਾਰੀ ਲਓ, ਨਾਲੇ ਦਰਸ਼ਕਾਂ ਨੂੰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਆਓ ਜੀ, ਹੁਣ ਤੁਸੀਂ ਦੱਸੋ ਜੀ ਘੋੜਿਆਂ ਪ੍ਰਤੀ।
ਹਾਂਜੀ।
ਆਪਾਂ ਇਸ ਘੋੜੇ ਤੋਂ ਹੀ ਸ਼ੁਰੂਆਤ ਕਰਦੇ ਹਾਂ। ਲਓ ਬਾਈ ਦੋਸਤੋ, ਗੁਰੂ ਕੀ ਲਾਡਲੀ ਫੌਜ ਦੇ ਘੋੜੇ ਵੀ ਦੇਖੀ ਚੱਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਲਿਓ। ਤੇ ਜਿਹੜੇ ਭਰਾਵਾਂ ਨੇ ਫੇਸਬੁੱਕ ਪੇਜ Dil Dar Bande ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ। ਆਜੋ ਬਾਬਾ ਜੀ, ਅੱਗੇ ਆਜੋ।
ਹਾਂਜੀ।
ਤੁਸੀਂ ਇੱਧਰ ਘੋੜੇ ਕੰਨੀ ਜਾ ਵੜੋ ਬਾਬਾ ਜੀ। ਸਿੰਘ ਕਰੀ ਜਾਂਦੇ ਆ ਬਾਬਾ ਜੀ ਸੇਵਾ, ਹਨਾ?
ਹਾਂਜੀ, ਗੁਰਦੀਪ ਸਿੰਘ ਜੀ।
ਠੀਕ ਹੈ ਜੀ,
ਇਹ ਆਪਣਾ ਗੁਰਦੀਪ ਸਿੰਘ ਇਹਦਾ ਨਾਂ ਸਿੰਘ ਦਾ ਜੀ।
ਠੀਕ ਹੈ ਜੀ।
ਤੇ ਘੋੜੇ ਦਾ ਵੀ ਨਾਂ ਇਹਦਾ ਵਾ ਬਾਜ।
ਬਾਜ,
ਹਾਂਜੀ, ਬਹੁਤ ਸੋਹਣਾ ਭੱਜਦਾ ਵਾ, ਕੱਦ ਕਾਠ ਵੀ ਇਹਦਾ ਬਹੁਤ ਵਧੀਆ ਵਾ।
ਠੀਕ ਹੈ ਜੀ। ਬਾਜ ਵਾਂਗੂ ਹੀ ਮਾਰਦਾ ਬਾਬਾ ਜੀ ਉਡਾਰੀਆਂ ਤੇ ਝਪਟਾਂ ਕਹਿ ਦਈਏ ਜੇ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਦਲ ਪੰਥ ਦੇ ਘੋੜੇ, ਬਹੁਤ ਕਿਰਪਾ ਮਹਾਰਾਜ ਦੀ।
ਠੀਕ ਹੈ ਜੀ, ਕਿਰਪਾ ਹੁੰਦੀ ਹੈ ਇਹਨਾਂ ਦੇ ਤਾਂ, ਹਨਾ।
ਹਾਂਜੀ
ਬਾਕੀ ਬਾਬਾ ਜੀ ਘੋੜਾ ਤਾਂ ਮਹਾਰਾਜ ਦਾ ਹੀ ਹਨਾ, ਮੁੱਢ ਤੋਂ ਚੱਲਿਆ ਆਉਂਦਾ ਗਾ।
ਹਾਂਜੀ ਹਾਂਜੀ। ਘੋੜੇ ਤਾਂ ਪਰਮੇਸ਼ਰ ਦੇ ਹੀ ਆ ਜੀ।
ਤੇ ਜਿਹੜੇ ਦਲ ਪੰਥ ਦੇ ਘੋੜੇ ਹੁੰਦੇ ਆ, ਇਹਨਾਂ ਤੇ ਮਹਾਰਾਜ ਦੀ ਜ਼ਿਆਦਾਤਰ ਬਖਸ਼ਿਸ਼ ਹੁੰਦੀ ਆ।
ਹਾਂਜੀ, ਇਹ ਵੇਖੋ ਜੀ, ਇਹ ਬਾਹਰ ਹੀ ਰਹਿਣੇ ਆ।
ਹਾਂਜੀ,
ਮੀਂਹ ਆਵੇ, ਹਨੇਰੀ ਆਵੇ, ਸਾਰਾ ਸਿਆਲ ਗਰਮੀਆਂ, ਇਹ ਇਦਾਂ ਹੀ ਰਹਿਣੇ ਬਾਹਰ ਹੀ।
ਅੱਛਾ ਜੀ, ਅੱਛਾ ਜੀ,
ਤੇ ਆ ਝੁੱਲ ਹੁੰਦੇ ਆ, ਆਪਾਂ ਝੁੱਲ ਪਾ ਦਈਦੇ ਆ ਰਾਤ ਨੂੰ, ਬਾਕੀ ਮੀਂਹ ਹਨੇਰੀ ਦੇ ਵਿੱਚ ਬਾਹਰ ਹੀ ਰਹਿੰਦੇ ਨੇ।
ਠੀਕ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਬਾ ਫਿਰ ਇਹ ਤਾਂ ਘੋੜੇ ਵੀ ਚਾਲੇ ਵਾਲੇ ਹੁੰਦੇ ਆ ਤੁਹਾਡੇ ਕੋਲੇ, ਤੇ ਨਾ ਇਹ ਅੱਕਣ ਵਾਲੇ ਹੁੰਦੇ ਆ ਨਾ ਥੱਕਣ ਵਾਲੇ, ਹਨਾ?
ਹਾਂਜੀ ਹਾਂਜੀ, ਇਹ ਚੱਲਦੇ ਰਹਿੰਦੇ ਨਾ ਤੇ ਥਕੇਵਾਂ ਇਹਨਾਂ ਨੂੰ ਜਿਹੜਾ ਵਾ ਘੱਟ ਹੁੰਦਾ, ਬਾਕੀ ਸਿੰਘ ਸੇਵਾ ਕਰਦੇ ਨੇ ਤੇ ਘੋੜੇ ਫਿਰ।
ਬਾਬਾ ਜੀ ਆ ਵੀ ਹੁਣ ਇਹ ਸਿੰਘ ਵੀ ਸੇਵਾ ਕਰੀ ਜਾਂਦੇ ਹਨਾ, ਖਰਖਰਾ ਵਗੈਰਾ ਲਗਾਈ ਜਾਂਦੇ ਆ, ਉਧਰ ਵੀ ਲਗਾਈ ਜਾਂਦੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੁਸੀਂ ਕਿੰਨੇ ਟਾਈਮ ਲਾਉਣੇ ਆ ਜੀ?
ਇਹ ਸਿੰਘ ਜੀ 1 ਘੰਟਾ ਤੇ ਪੂਰਾ ਲਾਉਂਦੇ ਆ।
1 ਘੰਟਾ।
ਹਾਂਜੀ, ਫਿਰ ਘੋੜਾ ਵੀ ਵੇਖੋ ਵੱਡਾ ਵਾ, ਹਨਾ ਜੀ, ਤੇ 1 ਘੰਟਾ ਤੇ ਪੂਰਾ ਲੱਗ ਹੀ ਜਾਂਦਾ।
ਠੀਕ ਹੈ, ਤੇ ਠੀਕ ਆ ਜੀ ਬਾਬਾ ਜੀ, ਫੇਰ ਹੀ ਤੁਹਾਡੀ। ਠੀਕ ਹੈ ਜੀ, ਸੇਵਾ ਤਾਂ ਬਾਬਾ ਜੀ ਤੁਹਾਡੀ ਹੈਗੀ। ਸਹੀ ਗੱਲ ਆ ਜੀ। ਲਓ ਦੋਸਤੋ ਦੇਖੋ, ਬੜੇ ਪ੍ਰੇਮ ਨਾਲ ਘੋੜਾ ਵੀ ਖੜਾ ਤੇ ਸਿੰਘ ਵੀ। ਤੇ ਆਜੋ ਤੁਹਾਨੂੰ ਅੱਗੇ ਦਿਖਾਉਣੇ ਆਗੇ। ਸਿੰਘ ਵੀ ਬਹੁਤ ਮਨ ਲਗਾ ਕੇ ਸੇਵਾ ਕਰ ਰਹੇ ਹੈਗੇ। ਇਹ ਇੱਧਰ ਬਾਬਾ ਨੁਕਰਾ ਆ ਗਿਆ ਹੈ।
ਹਾਂਜੀ, ਇਹ ਨੁਕਰਾ ਆ ਜੀ।
ਠੀਕ ਹੈ।
ਹਾਂਜੀ।
ਹੋਰ ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ।
ਤੇ ਲਓ ਮਿੱਤਰੋ ਆ ਵੀ ਦੇਖੋ ਘੋੜਾ, ਇਹਦਾ ਕੀ ਨਾਮ ਆ ਬਾਬਾ ਜੀ?
ਇਹਦਾ ਨਾਂ ਆਪਣੇ ਸਿੰਘ ਇਹਨੂੰ ਬੱਗਾ ਹੀ ਆਂਦੇ ਆ ਜੀ, ਬੱਗਾ ਘੋੜਾ।
ਇਹਨੂੰ ਬੱਗਾ ਹੀ ਆਂਦੇ।
ਹਾਂਜੀ, ਤੇ ਇਹ ਰੇੜੇ ਦੇ ਵਿੱਚ ਚੱਲਦਾ ਵਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਭੱਜਦਾ ਵੀ ਆ ਤੇ ਰੇੜਾ ਵੀ ਖਿੱਚਦਾ ਹੈ, ਮੁਹੱਲੇ 'ਚ ਵੀ ਜਾਂਦਾ, ਦੌੜ ਵੀ ਲਾਉਂਦਾ।
ਮਹੱਲੇ 'ਚ ਵੀ ਜਾਂਦਾ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਵਾਰੀ ਵੀ ਕਰੀਦੀ ਆ ਤੇ ਰੇੜੇ ਤੇ ਪੱਠੇ ਪੁੱਠੇ ਵੀ ਲਿਆਈਦੇ ਆ ਹੋਰ ਵੀ। ਇਹ ਘੋੜੇ ਦਾ ਨਾਂ ਜੀ ਲਾਲੂ ਬਾਦਸ਼ਾਹ।
ਲਾਲੂ ਬਾਦਸ਼ਾਹ।
ਹਾਂਜੀ, ਇਹ ਰੇੜੇ ਦੇ ਵਿੱਚ ਬਹੁਤ ਵਧੀਆ ਚੱਲਦਾ।
ਬਾਬਾ ਜੀ ਨਾਂ ਤੁਸੀਂ ਬਹੁਤ ਕਮਾਲ ਦੇ ਰੱਖਦੇ ਹਨਾ, ਜਿਸ ਤਰ੍ਹਾਂ ਦਾ ਰੰਗ ਆ ਜਾਂ ਜਿਸ ਤਰ੍ਹਾਂ ਦਾ ਘੋੜੇ ਦੀ ਬਣਤਰ ਆ ਜਾਂ ਜਿਸ ਤਰ੍ਹਾਂ ਘੋੜਾ ਭੱਜਦਾ ਨੱਠਦਾ, ਉਸ ਤਰ੍ਹਾਂ ਦੇ ਤੁਸੀਂ ਨਾਮ ਹੁੰਦੇ ਆ ਨਾ ਦਲ ਪੰਥ 'ਚ।
ਹਾਂਜੀ ਹਾਂਜੀ ਹਾਂਜੀ। ਇਹ ਦਲ ਦੇ ਵਿੱਚ ਫਿਰ ਸਿੰਘ ਹੀ ਨਾਂ ਰੱਖਦੇ ਆ ਜੀ।
ਹਾਂਜੀ ਹਾਂਜੀ
ਜੇ ਜਦੋਂ ਫਿਰ ਦਿਲ ਨੂੰ ਲੱਗ ਜਾਂਦਾ ਘੋੜਾ, ਫਿਰ ਜਿੱਦਾਂ ਦੇ ਉਹਦੇ ਕੰਮ ਲੱਛਣ ਹੁੰਦੇ ਘੋੜੇ ਦੇ, ਉਦਾਂ ਦਾ ਫਿਰ ਘੋੜਾ ਰੱਖ ਦਿੰਦੇ, ਨਾਂ ਰੱਖ ਦਿੰਦੇ ਸਿੰਘ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ। ਤੇ ਦੋਸਤਾਂ ਨੂੰ ਮੈਂ ਬੇਨਤੀ ਕਰਦਾ, ਜਿੱਥੇ ਵੀ ਨਿਹੰਗ ਸਿੰਘ ਫੌਜਾਂ ਦਾ ਪੜਾਅ ਲੱਗਦਾ ਗਾ, ਜਿਹੜੇ ਵੀ ਨਗਰ 'ਚ, ਇਹਨਾਂ ਦੇ ਵੱਧ ਚੜ੍ਹ ਕੇ ਸੇਵਾ ਕਰਿਆ ਕਰੋ ਦਲ ਪੰਥ ਦੀ, ਕਿਉਂਕਿ ਗੁਰੂ ਦਾ ਰੂਪ ਹੁੰਦੇ ਆ। ਬਾਬਾ ਜੀ ਆਇਓ, ਉਹ ਘੋੜੇ ਬਾਰੇ ਵੀ ਕਰ ਲਗੇ ਗੱਲਬਾਤ ਆਪਾਂ।
ਹਾਂਜੀ ਹਾਂਜੀ।
ਬਾਬਾ ਜੀ ਆ ਵੀ ਸਿੰਘ ਆ, ਛੋਟੀ ਉਮਰ ਦੇ ਹੀ ਆ ਨਾ, ਬਹੁਤ ਪ੍ਰੇਮ ਆ ਇਹਨਾਂ ਨੂੰ ਵੀ।
ਇਹ ਵੀ ਸਿੰਘ ਛੋਟਾ ਜਿਹਾ ਹੀ ਆ ਗਿਆ ਜੀ, 5-4 ਸਾਲ ਹੋ ਗਏ ਇਹਨੂੰ ਇੱਥੇ ਹੀ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਬਾਬਾ ਜੀ ਰੂਹ ਖੁਸ਼ ਹੋ ਗਈ, ਜਾਨਵਰ ਤੁਹਾਡੇ ਨਾ ਪਲੇ ਬਹੁਤ ਆ ਗਏ, ਸਮੇਂ ਬਹੁਤ ਆ ਗਏ।
ਨਾ ਭੱਜ ਹੁਣ ਤੇਰਾ ਮਾੜਾ ਜਿਹਾ ਤੀਜਾ
ਲਓ ਦੋਸਤੋ ਦੇਖੋ ਘੋੜੇ ਦੀ ਹਾਈਟ, ਲੈਂਥ।
ਤਾਂ ਫੇਰ ਨਿਬੜ ਜਾਂਦਾ ਕਿ ਮੈਂ।
ਨਿਹੰਗ ਸਿੰਘ ਫੌਜਾਂ ਦਾ ਚੜ੍ਹਦੀ ਕਲਾ ਵਾਲਾ ਜੰਗੀ ਘੋੜਾ ਗਾ। ਬਾਬਾ ਇਹਦਾ ਕੀ ਨਾਮ ਆਗਾ?
ਇਹਦਾ ਨਾਂ ਕਬੂਤਰ ਆ ਜੀ।
ਕਬੂਤਰ।
ਹਾਂਜੀ, ਬਹੁਤ ਸੋਹਣਾ ਭੱਜਦਾ ਇਹ ਵੀ ਜੀ।
ਇਹ ਵੀ ਮਾਰਦਾ ਡਾਰੀਆਂ ਕਬੂਤਰਾਂ ਨੂੰ ਹੈ। ਠੀਕ ਆ ਜੀ, ਠੀਕ ਆ।
ਹਾਂ, ਇਹ ਭਚੰਗੀ ਭਜਾਉਂਦਾ ਇਹਨੂੰ, ਉੱਤੇ ਖਲੋ ਕੇ ਵੀ ਦੋਵਾਂ ਘੋੜਿਆਂ ਤੇ ਵੀ।
ਬਾਬਾ ਜੀ, ਬਾਬਾ ਜੀ ਇੱਧਰਲੀ ਸਾਈਡ ਹੋਇਆ ਤੁਸੀਂ ਮਾੜਾ ਜਿਹਾ।
ਇੱਥੇ ਉਹ ਮੜਾ ਜਿਹਾ।
ਹੋਰ ਬਾਬਾ ਜੀ ਕੀ ਨਾਮ ਆ ਜੀ ਤੁਹਾਡਾ? ਠੀਕ ਆ ਜੀ ਬਾਬਾ ਜੀ। ਲਓ ਦੋਸਤੋ ਵੀਡੀਓ ਵੇਖਣ ਵਾਲੇ ਭਰਾਵਾਂ ਦੀ ਵੀ ਰੂਹ ਖੁਸ਼ ਹੋ ਜੂਗੀ ਘੋੜੇ ਦੇਖ ਕੇ। ਨਿਹੰਗ ਸਿੰਘ ਫੌਜ ਸੇਵਾ 'ਚ ਜੁਟੀ ਹੋਈ ਹੈਗੀ ਨਾਲ ਦੀ ਨਾਲ।
ਬਾਬਾ ਜੀ, ਆਹ ਹਰਾ ਚਾਰਾ ਲੋੜ ਅਨੁਸਾਰ ਹਰਾ ਚਾਰਾ ਵੀ ਖਾ ਲੈਂਦੇ ਆ ਹਨਾ?
ਹਾਂਜੀ, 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 ਇਹਨਾਂ ਨੂੰ ਪਾ ਦਈਦਾ ਜੀ ਆਪਣੇ ਹਿਸਾਬ ਨਾਲ, ਤੂੜੀ ਦਾਣਾ ਵੀ ਆ।
ਅੱਛਾ।
ਪੱਠੇ ਵੀ ਆ ਗਾੜੀ।
ਠੀਕ ਹੈ।
ਇਹ ਹਰਾ ਵੀ ਖਾਂਦੇ, ਹਾਂਜੀ।
ਠੀਕ ਹੈ ਜੀ। ਆਜੋ ਬਾਬਾ ਜੀ, ਅੱਗੇ ਚੱਲਦੇ ਆ ਇੱਧਰ।
ਹਾਂਜੀ।
ਦੂਸਰਾ ਘੋੜਾ ਦਿਖਾਉਣੇ ਆਗੇ। ਬਾਬਾ ਜੀ, ਇਹਦਾ ਕੀ ਨਾਮ ਰੱਖਿਆ ਫਿਰ?
ਇਹਦਾ ਨਾਂ ਜੀ ਭੌਰ, ਕਾਲਾ ਭੌਰ।
ਕਾਲਾ ਭੌਰ।
ਹਾਂਜੀ।
ਨਾਂ ਬੜੇ ਚੁਣਵੇਂ ਰੱਖੇ ਹੈਗੇ ਫੌਜ ਨੇ।
ਹਾਂਜੀ।
ਕਾਲਾ ਭੌਰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਇਹ ਹੈ ਨਾ ਉਹਨਾਂ ਬਾਕੀ ਉਦਾਂ ਹੀ ਰਹਿਣ ਲੱਗ ਜਾਂਦੇ ਆ ਹਨਾ ਜਾਨਵਰ, ਘੋੜੇ ਵੀ।
ਹਾਂਜੀ, ਹਾਂਜੀ।
ਬਹੁਤ ਪਿਆਰ ਕਰਦੇ ਹੈਗੇ। ਤੇ ਲਓ ਦੋਸਤੋ, ਦੇਖੀ ਚੱਲੋ, ਇੰਨਾ ਪਿਆਰ ਕਰਦੇ ਆ ਬਾਬਿਆਂ ਨਾਲ ਤੇ ਬਾਬੇ ਵੀ ਇਹਨਾਂ ਨਾਲ। ਸਿਰਾ ਗੱਲਬਾਤ ਲੱਗੀ ਪਈ ਹੈਗੀ। ਦਲ ਪੰਥ ਦੇ ਘੋੜੇ ਆ ਦੋਸਤੋ, ਤੁਹਾਨੂੰ ਆਪਾਂ ਦਿਖਾਈ ਜਾਂਦੇ ਆਂਗੇ। ਹੋਰ ਬਾਬਾ ਜੀ, ਇਹਦਾ ਕੀ ਨਾਮ ਆ ਬਾਬਾ ਜੀ?
ਇਹ ਘੋੜੇ ਦਾ ਨਾਂ ਗੁਲਸ਼ਨ ਆ ਜੀ।
ਗੁਲਸ਼ਨ।
ਕਾਲਾ ਘੋੜਾ ਹੈ, ਇੱਕ ਰੰਗ ਕਾਲਾ ਆ ਜੀ ਇਹ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਸਿੰਘ ਸਾਂਭਦੇ ਨੇ, ਸੇਵਾ ਕਰਦੇ ਨੇ, ਮਹਾਂਕਾਲ ਸਿੰਘ ਨੇ।
ਠੀਕ ਹੈ।
ਬਾਕੀ ਇਹਨਾਂ ਦਾ ਤਪ ਵੀ ਜ਼ਿਆਦਾ ਆ।
ਠੀਕ ਹੈ ਜੀ।
ਇੱਕ ਤੇ ਨਿਸ਼ਾਨ ਸਾਹਿਬ ਆ।
ਅੱਛਾ ਜੀ।
ਇੱਕ ਉਦਾਂ ਵੀ ਘੋੜੇ ਦੀ ਵੀ ਸੇਵਾ ਕਰਦੇ ਨੇ।
ਅੱਛਾ ਜੀ।
ਤੇ ਪੂਰੀ ਤਨੋਂ ਮਨੋਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਧੰਨ ਭਾਗ ਜੀ ਬਾਬਾ ਜੀ, ਤੁਹਾਡੇ ਦਰਸ਼ਨ ਹੋਏ।
ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਇੱਧਰ ਹੀ ਇਹ ਵੀ ਦਿਖਾ ਦਈਏ ਬਾਬਾ, ਨਾਲ ਹੀ ਲੱਗ।
ਹਾਂਜੀ, ਇਹ ਵੀ ਵਿਖਾ ਦਿਓ ਜੀ।
ਹਾਂ, ਫੇਰ ਆਪਾਂ ਅੱਗੇ ਚੱਲ ਵੜਦੇ ਆਂ। ਇਹ ਬਾਬਾ ਸੰਜਾਫ ਜਿਹਾ ਆ ਗਿਆ ਕਿ ਨੁਕਰਾ?
ਹਾਂਜੀ, ਲੀਲਾ ਘੋੜਾ, ਲੀਲਾ ਸੰਜਾਫ ਜੀ।
ਨੀਲਾ ਸੰਜਾਫ ਹਨਾ?
ਹਾਂਜੀ। ਇਹ ਘੋੜੇ ਦਾ ਨਾਮ ਮਿੱਠੂ ਆ।
ਇਹ ਨੀਲਾ ਸੰਜਾਫ ਆ ਗਿਆ।
ਹਾਂਜੀ।
ਮਿੱਠੂ।
ਹਾਂਜੀ।
ਸੁਭਾਅ ਦਾ ਵੀ ਮਿੱਠਾ ਲੱਗਦਾ ਬਾਬਾ।
ਹਾਂਜੀ, ਹਾਂਜੀ, ਬਹੁਤ ਠੰਡਾ ਘੋੜਾ ਹੈ ਜੀ।
ਠੀਕ ਆ।
ਹਾਂਜੀ, ਹਾਂਜੀ।
ਸੁਭਾਅ ਦਾ ਵੀ ਮਿੱਠਾ ਤੇ ਨਾਮ ਵੀ ਮਿੱਠਾ। ਬਾਬਾ ਜੀ, ਇੱਧਰ ਨੂੰ ਘੁਕਾਇਓ ਜੀ ਇਹਨੂੰ ਮਾੜਾ ਜਿਹਾ। ਹਾਂਜੀ, ਦੇਖੋ ਦੋਸਤੋ, ਪਿੱਠ ਪੁੜਾ ਇਹਦਾ ਕਿੰਨਾ ਚੰਗਾ ਤੇ ਮਜ਼ਬੂਤ। ਬੱਲੇ ਬੱਲੇ ਬੱਲੇ, ਰੂਹ ਖੁਸ਼ ਹੁੰਦੀ ਹੈ ਬਾਬਾ ਦੇਖ ਕੇ ਨਾ ਘੋੜੇ ਚੜ੍ਹਦੀ ਕਲਾ ਵਾਲੇ। ਬਾਕੀ ਕਿਸੇ ਪਾਸਿਓਂ ਖੁੰਝੇ ਨਹੀਂ, ਪੈਰਾਂ ਤੋਂ ਲੈ ਕੇ ਹਨਾ, ਮਜ਼ਬੂਤ, ਸੰਭਾਲ ਬਹੁਤ ਜ਼ਿਆਦਾ ਹੈਗੀ। ਤੇ ਆ ਜਾਓ ਮਿੱਤਰੋ, ਆਪਾਂ ਅੱਗੇ ਚੱਲਦੇ ਆਂਗੇ। ਵੀਡੀਓ 'ਚ ਤੁਸੀਂ ਬਣੇ ਰਹੋ ਸਾਰੇ ਦੋਸਤ ਮਿੱਤਰ, ਤੇ ਆਪਾਂ ਤੁਹਾਨੂੰ ਗੁਰੂ ਕੀ ਲਾਡਲੀ ਫੌਜ ਦੇ ਹੋਰ ਅੱਗੇ ਜਾ ਕੇ ਘੋੜੇ ਦਿਖਾਉਣੇ ਆਂਗੇ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ।
ਬਾਬਾ ਜੀ ਆਜੋ ਫਿਰ ਇੱਧਰ ਦਿਖਾਉਣੇ ਆਗੇ ਆਪਾਂ ਘੋੜੇ।
ਹਾਂਜੀ।
ਆਹ ਸਿੰਘ ਆ ਗਏ ਆਪਣੇ ਇੱਧਰ। ਇਹ ਜਿਵੇਂ ਆਪਾਂ ਇਸ ਤਰ੍ਹਾਂ ਬਾਬਾ ਜੀ ਇਹਨੂੰ ਆਸਣ ਬੋਲਦੇ ਆ ਜੀ?
ਹਾਂਜੀ, ਇਹ ਸਿੰਘਾਂ ਦੇ ਆਸਣ ਹੁੰਦੇ ਆ ਜੀ, ਤੰਬੂ ਲੱਗਾ।
ਆਸਣ ਹੁੰਦੇ।
ਹਾਂਜੀ।
ਠੀਕ ਹੈ ਜੀ।
ਤੇ ਇਹ ਸਿੰਘ ਵੀ ਬਾਹਰ ਹੀ ਇਦਾਂ ਹੀ। ਤੇ ਘੋੜੇ ਵੀ ਬਾਹਰ ਹੀ।
ਅੱਛਾ ਜੀ।
ਤੇ ਹਾਂਜੀ, ਘੋੜੇ ਵੀ ਬਾਹਰ ਹੀ।
ਸਿੰਘ ਵੀ ਬਾਹਰ ਹੀ ਤੇ ਘੋੜੇ ਵੀ ਬਾਹਰ। ਠੀਕ ਹੈ ਜੀ।
ਤੇ ਬਾਕੀ ਇਹ ਪੂਰਾ ਜੰਗੀ ਪਹਿਰਾ ਆ ਫੌਜਾਂ ਵਾਲਾ ਹੀ।
ਠੀਕ ਹੈ ਜੀ।
ਹਾਂਜੀ। ਤੇ ਬਾਹਰ ਹੀ ਰਹਿਣਾ ਇਹਨਾਂ ਨੇ, ਮੀਂਹ ਹਨੇਰੀ ਜੋ ਮਰਜ਼ੀ।
ਠੀਕ ਹੈ। ਠੀਕ ਹੈ ਜੀ।
ਕਈ ਲੋਕੀ ਕਰਦੇ ਆ ਇਹ ਜੀ ਐਦਾਂ ਬੱਕਰੇ ਖਾਂਦੇ ਫਲਾਣ ਢੀਂਗ ਆ।
ਹਾਂ। ਅੱਛਾ ਜੀ।
ਤੇ ਬਾਕੀ ਇਹ ਸਿੰਘਾਂ ਦਾ ਜਿਹੜਾ ਵਾ ਇਹ ਖਾਣਾ ਦਾਣਾ ਇਹੋ ਸ਼ੇਰਾਂ ਦਾ ਖਾਣਾ ਜਿਹੜਾ ਮਾਸ ਹੀ ਆ।
ਸਹੀ ਗੱਲ ਆ, ਹਰੇਕ ਬੰਦਾ ਹੀ ਹੁਣ ਸਿਆਲਾਂ ਦੀਆਂ ਰਾਤਾਂ 'ਚ ਹਨਾ ਜੀ, ਹਰੇਕ ਬੰਦਾ ਐ ਥੱਲੇ ਆਸਣ ਲਗਾ ਕੇ ਸੌਂ ਹੀ ਨਹੀਂ ਸਕਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਬਾਕੀ ਤੁਸੀਂ ਨਿੱਤ ਹੀ ਇੱਕ ਹਿਸਾਬ ਨਾਲ ਇਹੀ ਕਹਿ ਸਕਦੇ ਆ ਵੀ ਨਿੱਤ ਨਵੇਂ ਥਾਂ ਜਾ ਕੇ ਹੀ ਘਰ ਬਣਾਉਣਾ ਹੁੰਦਾਗਾ।
ਹਾਂਜੀ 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 ਹਾਂਜੀ,
ਤੇ ਉਹ ਗੱਲ ਹੀ ਹੈਗੀ ਵੀ ਨਿੱਤ ਨਵੇਂ ਥਾਂ, ਵੀ ਦੂਜੇ ਨਾ ਤੀਜੇ ਦਿਨ ਤੁਸੀਂ ਅੱਗੇ ਚਾਲਾ ਮਾਰਨਾ ਹੀ ਮਾਰਨਾਗਾ।
ਬਿਲਕੁਲ ਜੀ, ਬਿਲਕੁਲ। ਰੋਜ਼ ਨਵਾਂ ਨਵਾਂ ਪੜਾਅ ਲੱਗਣਾ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਕਿਤੇ ਇੱਕ ਦਿਨ ਰਹੀਦਾ, ਕਿਤੇ 2 ਦਿਨ, ਇਦਾਂ ਹੀ ਹੌਲੀ ਹੌਲੀ ਅੱਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਹ ਬਾਬਾ ਜੀ ਕੀ ਬਣਾਈ ਜਾਂਦੇ ਆ ਜੀ?
ਇਹ ਗਏ ਆ ਘੋੜਿਆਂ ਵਾਸਤੇ ਰਾਜ ਸਾਜ।
ਅੱਛਾ ਜੀ।
ਹਾਂਜੀ, ਉੱਦਾਂ ਗਾਨੀਆਂ ਡੇ।
ਘੋੜਿਆਂ ਵਾਸਤੇ, ਅੱਛਾ।
ਹਾਂਜੀ, ਗਾਨੀਆਂ ਡੇ ਨੇ ਬਣਾਉਣ।
ਠੀਕ ਹੈ ਜੀ। ਗਾਨੀਆਂ ਬਣਾ ਰਹੇ ਆ ਬਾਬਾ ਜੀ ਘੋੜਿਆਂ ਵਾਸਤੇ।
ਮੇਲਾ ਆਈ ਜਾਂਦਾ ਅਨੰਦਪੁਰ ਸਾਹਿਬ ਦਾ ਤੇ ਤਿਆਰੀ ਕਰੀ ਜਾਂਦੇ।
ਅੱਛਾ ਜੀ, ਮੇਲੇ ਦੀ ਤਿਆਰੀ ਚੱਲ ਰਹੀ ਹੈ ਜੀ।
ਹਾਂਜੀ ਹਾਂਜੀ, ਉੱਥੇ ਜਾ ਕੇ ਫਿਰ ਰਾਜ ਸਾਜ ਪਾਵਾਂਗੇ ਨਵਾਂ।
ਠੀਕ ਹੈ ਜੀ। ਠੀਕ ਹੈ। ਆ ਜਾਓ ਮਿੱਤਰੋ, ਹੁਣ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ, ਹੋਰ ਘੋੜੇ ਦਿਖਾਉਣੇ ਆ ਆਪਾਂ। ਆਹ ਘੋੜੇ ਦਾ ਨਾਂ ਕੀ ਆ ਬਾਬਾ ਜੀ?
ਇਹ ਘੋੜੇ ਦਾ ਜਿਹੜਾ ਵਾ ਇਹਦਾ ਨਾਂ ਆ ਜੀ ਜੁੰਟ, ਵੱਡਾ ਕਾਲਾ ਵੀ ਕਹਿੰਦੇ ਆ ਇਹਨੂੰ।
ਜੌਂਟ, ਵੱਡਾ ਕਾਲਾ।
ਤੇ ਬਹੁਤ ਸੋਹਣਾ ਭੱਜਦਾ ਇਹ, ਬਾਬਿਆਂ ਦੀ ਸਵਾਰੀ ਵਾਲਾ ਘੋੜਾ ਆ ਇਹ, ਮਹਾਂਪੁਰਖਾਂ ਦੀ ਗੱਦੀ ਵਾਲਾ।
ਠੀਕ ਹੈ ਜੀ, ਠੀਕ ਹੈ। ਬਾਬੇ ਇਹਦੇ ਤੇ ਖੁਦ।
ਖੁਦ ਸਵਾਰੀ ਕਰਦੇ ਬਾਬਾ ਬਲਵਿੰਦਰ ਸਿੰਘ ਹੋਣੀ ਜੀ।
ਠੀਕ ਠੀਕ ਹੈ ਜੀ।
ਹਾਂਜੀ, ਜਿਹੜੇ ਮੌਜੂਦਾ ਮੁਖੀ ਨੇ ਦਲ ਪੰਥ ਦੇ।
ਗੱਦੀ ਵਾਲਾ ਘੋੜਾ ਵਾ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ
ਬਹੁਤ ਚੜ੍ਹਦੀ ਕਲਾ ਵਾਲਾ ਬਾਬਾ ਜੀ।
ਹਾਂਜੀ।
ਠੀਕ ਹੈ ਜੀ। ਲਓ ਬਾਈ ਦੋਸਤੋ, ਤੁਹਾਨੂੰ ਨਾ ਨਿਹੰਗ ਸਿੰਘ ਫੌਜਾਂ ਦੇ ਚੜ੍ਹਦੀ ਕਲਾ ਵਾਲੇ ਘੋੜਿਆਂ ਦੇ ਆਪਾਂ ਦਰਸ਼ਨ ਕਰਾਈ ਜਾਂਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਵੱਧ ਤੋਂ ਵੱਧ ਅੱਗੇ ਤੋਂ ਅੱਗੇ ਇਹ ਵੀਡੀਓ ਸ਼ੇਅਰ ਕਰ ਦਿਓ, ਹਰ ਘੋੜਾ ਪ੍ਰੇਮੀ ਤੱਕ ਪਹੁੰਚਾ ਦਿਓ। ਇਹ ਘੋੜਾ ਬਾਬਾ ਜੀ?
ਇਹ ਘੋੜੇ ਦਾ ਨਾਮ ਮੋਰ ਆ ਜੀ।
ਠੀਕ ਆ ਜੀ।
ਹਾਂਜੀ, ਇਹ ਰੇੜੇ ਵੀ ਚੱਲਦਾ ਵਾ ਤੇ ਸਵਾਰੀ ਵੀ ਕਰੀਦੀ ਆ, ਦੌੜਾਂ ਵੀ ਦਿੰਦਾ, ਭੱਜਦਾ ਵੀ ਮਹੱਲੇ 'ਚ ਅਤੇ ਚਾਲ ਬਹੁਤ ਸੋਹਣੀ ਤੁਰਦਾ ਏ, ਤਾਂ ਹੀ ਇਹਦਾ ਨਾਮ।
ਹਾਂ ਜੀ। ਦੌੜਾਂ ਵੀ ਦਿੰਦਾ, ਦੌੜਾਂ ਵਧ ਗਿਆ ਹੈ। ਠੀਕ ਹੈ। ਬਾਕੀ ਬਾਬਾ ਆ ਨਾ, ਮੈਂ ਆਪਦੇ ਮੂੰਹੋਂ ਇਹ ਸਿਫਤ ਕਰਦਾ ਵੀ ਦਲ ਪੰਥ ਦੇ ਘੋੜੇ ਵੇਖ ਕੇ ਨਾ ਰੂਹ ਖੁਸ਼ ਹੋ ਗਈ, ਤੇ ਜਿਹੜੇ ਬੰਦੇ ਵੇਖਦੇ ਆ ਘੋੜਾ ਪ੍ਰੇਮੀ ਉਹ ਵੀ ਆਖਣਗੇ ਘੋੜੇ ਤੁਹਾਡੇ ਖੁੰਝੇ ਹੀ ਕਿਸੇ ਪਾਸਿਓਂ ਨਹੀਂ।
ਇਹ ਘੋੜੇ ਬਾਬਾ ਜੀ ਜਿਹੜੇ ਜਾਨਵਰ ਪੱਕੇ ਹੁੰਦੇ ਆ, ਹੁਣ ਰੋਜ਼ ਚੱਲਣਾ ਇਹ।
ਹਾਂ, ਨਾ ਕੋਈ ਇਹ ਪੈਰਾਂ ਤੋਂ ਆ, ਨਾ ਕੋਈ ਆਏ ਆ ਵੀ ਐ ਬਾਹਲੇ ਵੀ ਨਾਜ਼ੁਕ ਜੇ ਵੀ ਹੈ ਨਹੀਂ ਗੇ, ਹਨਾ।
ਹਾਂਜੀ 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 ਹਾਂਜੀ
ਹਾਂ, ਵੀ ਬਾਕੀ ਜਿੰਨੇ ਵੀ ਘੋੜੇ ਆ ਤੁਹਾਡੇ ਕੋਲੇ ਚੜ੍ਹਦੀ ਕਲਾ ਲਈ ਦੇਖਣ ਨੂੰ ਮਿਲੇ ਮੈਨੂੰ।
ਤੇ ਆਜੋ ਬਾਬਾ, ਅੱਗੇ ਚੱਲ ਗਏ। ਬਾਕੀ ਜਿੰਨੇ ਵੀ ਦਲ ਪੰਥ ਆਉਂਦੇ ਹੈਗੇ, ਦਲ ਪੰਥ ਕੋਲੇ ਸਾਰਿਆਂ ਕੋਲੇ ਹੀ ਚੜ੍ਹਦੀ ਕਲਾ ਵਾਲੇ ਘੋੜੇ ਹੁੰਦੇ ਆ। ਘੋੜਾ ਤਾਂ ਵੈਸੇ ਬਾਬਾ ਕੋਈ ਮਾੜਾ ਹੀ ਨਹੀਂਗਾ, ਹਨਾ, ਜੋ ਵੀ ਮਹਾਰਾਜ ਦੀ ਬਣਾਇਆ ਹੋਇਆਗਾ ਤੇ ਪਰ ਸਾਂਭ ਸੰਭਾਲ ਦਾ ਹੁੰਦਾਗਾ। ਇੱਧਰ ਵੀ ਬਾਬਾ ਜੀ ਸੰਭਾਲ ਕਰੀ ਜਾਂਦੇ ਹੈਗੇ, ਸੇਵਾ ਕਰੀ ਜਾਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਕੋਈ ਬਚਨ ਸੁਣਾਓ ਜੀ, ਸਾਂਝਾ ਕਰੋ ਸਾਡੇ ਨਾਲ। ਠੀਕ ਹੈ ਜੀ, ਠੀਕ ਹੈ ਜੀ। ਕੀ ਨਾਮ ਆ ਬਾਬਾ ਇਹਦਾ, ਆਪਣੇ ਦਾ, ਘੋੜੇ ਦਾ?
ਇਹਦਾ ਦਲ ਸ਼ਿੰਗਾਰ।
ਦਲ ਸ਼ਿੰਗਾਰ ਇਹ ਘੋੜੇ ਦਾ ਨਾਂ ਆ ਜੀ।
ਇਹਦਾ ਨਾਮ ਆ ਦਲ ਸ਼ਿੰਗਾਰ ਹੈ?
ਹਾਂਜੀ।
ਠੀਕ ਆ। ਲਓ ਮਿੱਤਰੋ, ਹੁਣ ਤੁਹਾਨੂੰ ਦਲ ਸ਼ਿੰਗਾਰ ਦੇ ਅੱਛਾ ਜੀ, ਕਿੰਨੇ ਕੁ ਚਿਰ ਦਾ ਜੀ?
ਇਹ ਵਛੇਰਾ ਹੀ ਆ ਜੇ ਜੀ। ਇਹ 1.5 ਕੁ ਸਾਲ ਦਾ ਹੈਗਾ।
ਠੀਕ ਆ। ਹਾਈਟ ਹੁਈਟ ਚੰਗੀ ਕਰ ਜੂ ਜੀ ਇਹ?
ਹਾਈਟ ਹਾਂਜੀ ਕਰੂ ਅਜੇ। ਹਾਂਜੀ।
ਹਜੇ ਤਾਂ ਜੀ ਬਾਬਾ ਇਹਦੇ ਤੇ ਕੀਤੀ ਸਵਾਰੀ ਕਿ ਕਰ ਲਈ?
ਨਹੀਂ ਨਹੀਂ, ਅਜੇ ਨਹੀਂ ਸਵਾਰੀ ਕੀਤੀ।
ਹਜੇ ਤਾਂ ਛੋਟਾ
ਅਜੇ ਕੁਛ ਨਹੀਂ, ਅਜੇ ਲਗਾਮ ਹੀ ਬਸ ਪਾਈ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਤੇ ਇਹਦਾ ਨਾਂ ਕੀ ਆ ਬਾਬਾ?
ਇਹਦਾ ਨਾਂ ਆ ਜੀ ਜਕੜਬੰਦ।
ਜਕੜਬੰਦ।
ਹਾਂਜੀ।
ਇਹਦਾ ਮਤਲਬ ਕੀ ਬਾਬਾ?
ਇਹਦਾ ਮਤਲਬ ਇਹ ਆ ਜੀ, ਇਹ ਜਿਹੜਾ ਵਾ ਭੱਜਦਾ ਵਾ ਤੇ ਜਦੋਂ ਥੋੜਾ ਜਿਹਾ ਅੜੀ ਜਿਹੀ ਕਰਕੇ ਭੱਜਦਾ। ਅੱਛਾ। ਬੰਦੇ ਨੂੰ ਡਰਾ ਕੇ ਜੇ।
ਡਰਾ ਕੇ ਜੀ।
ਹਾਂਜੀ, ਤੇ
ਵੀ ਜਕੜਬੰਦ ਕਰ ਲੂੰ ਤੈਨੂੰ। ਹਾਂਜੀ, ਬੰਦੇ ਨੂੰ ਇਦਾਂ ਲੱਗਣ ਲਾ ਦਿੰਦਾ ਹੈ।
ਜਿੱਧਰ ਨੂੰ ਮੂੰਹ ਹੋ ਗਿਆ, ਉਧਰ ਨੂੰ ਹੀ ਦੌੜ ਜਾਂਦਾ।
ਬਾਬਾ, ਲੈਂਥ ਬਹੁਤ ਆ ਗਈ ਇਹਦੀ।
ਹਾਂਜੀ।
ਸਿਰਾ ਗੱਲਬਾਤ ਲੱਗੀ ਪਈ ਆ ਦੋਸਤੋ, ਦੇਖੋ। ਤੇ ਘੋੜੇ ਸਾਰੇ ਹੀ ਮਹੱਲੇ 'ਚ ਭੱਜਣ ਵਾਲੇ, ਦੌੜਨ ਵਾਲੇ ਚੰਗੇ ਆ। ਬਾਬਾ ਜੀ, ਇੱਕ ਗੱਲ ਹੋਰ ਦੱਸੋ, ਤੇ ਵੀ ਇੱਧਰ ਹੋ ਜਾਓ ਬਾਬਾ ਤੁਸੀਂ ਘੋੜੇ ਕੰਨੀ।
ਹਾਂਜੀ, ਹਾਂਜੀ।
ਵੀ ਜਿਵੇਂ ਤੁਹਾਡਾ ਦੂਜੇ ਤੀਜੇ ਦਿਨ ਦਾ ਚਾਲਾ ਹੁੰਦਾ ਹਨਾ?
ਹਾਂਜੀ।
ਇਹ ਦਲ ਪੰਥ ਵਾਲੇ ਚ ਘੋੜੇ ਕਿੰਨਾ ਕਿੰਨਾ ਕੁ ਚਾਲਾ ਕੱਢ ਦਿੰਦੇ ਹੈਗੇ?
ਆਪਾਂ ਜਦੋਂ ਜੀ ਆਪਾਂ ਤੜਕੇ ਤੁਰ ਪੈਂਦੇ ਆ ਤੇ ਕੁਝ 40 ਕੁ ਕਿਲੋਮੀਟਰ ਜਦੋਂ ਸਾਨੂੰ ਜ਼ਿਆਦਾ ਛੇਤੀ ਹੋਵੇ, ਅੱਛਾ। ਜਿੱਦੇ ਜ਼ਿਆਦੀ ਦੂਰ ਕਿਤੇ ਪੜਾਅ ਹੋਣ, ਜਿਸ ਤਰ੍ਹਾਂ ਹੁਣ ਆਨੰਦਪੁਰ ਸਾਹਿਬ ਦਾ ਮੇਲਾ ਲਾਗੇ ਆ ਗਿਆ, ਹਾਂਜੀ। ਉਦੋਂ ਮਾਰੀਦੇ ਅਸੀਂ ਲੰਮੇ ਚਾਲੇ। ਅੱਛਾ। ਉਦਾਂ ਅਸੀਂ ਮਤਲਬ ਕਿ 20 ਕਿਲੋਮੀਟਰ, 20, 22, ਇੰਨਾ ਅਸੀਂ ਡੇਲੀ ਕਰਦੇ ਆ।
20, 25, ਕਿਤੇ 30 ਹੋ ਗਿਆ। ਠੀਕ ਆ, ਠੀਕ ਆ।
ਹਾਂਜੀ, ਉਦਾਂ 40 ਕਿਲੋਮੀਟਰ ਇਹ ਕਰ ਸਕਦੇ ਆ।
ਠੀਕ ਆ। ਬਾਕੀ ਬਾਬਾ ਜਿਵੇਂ ਕਹਿੰਦੇ ਆ ਨਾ ਸਿਆਣੇ ਹਨਾ ਵੀ ਘੋੜਾ ਤਾਂ ਤੋਰੇ ਫੇਰੇ ਦਾ ਹੀ ਆ।
ਹਾਂਜੀ।
ਤੇ ਇਹ ਤੁਹਾਡੇ ਘੋੜੇ ਸੋਹਲ ਘੋੜੇ ਨਹੀਂ ਕਹਿ ਸਕਦੇ ਆਪਾਂ ਇਹਨਾਂ ਨੂੰ।
40 ਕਿਲੋਮੀਟਰ ਇਹਨਾਂ ਨੂੰ ਕੋਈ ਤੰਗੀ ਨਹੀਂ ਜੀ।
ਰਾਈਡਿੰਗ ਵਾਲੇ ਘੋੜੇ ਆ,
40 ਕਿਲੋਮੀਟਰ ਤੇ ਜਾ ਕੇ ਆਪਾਂ ਪੜਾਅ ਲਾ ਸਕਦੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਪੱਠਾ ਦੱਥਾ ਪਾ ਸਕਦੇ।
ਤੇ ਆਜੋ ਬਾਬਾ, ਅੱਗੇ ਜਾ ਕੇ ਕਰਦੇ ਆ ਗੱਲ।
ਹਾਂਜੀ।
ਲਓ ਦੋਸਤੋ, ਹੋਰ ਘੋੜਾ ਦਿਖਾਉਣੇ ਆ ਵਛੇਰਾ ਸੋਨੂੰ, ਵਛੇਰਾ ਦਲ ਪੰਥ ਦਾ। ਬਾਬਾ ਜੀ, ਇਹਦਾ ਵਛੇਰਾ ਆ ਗਿਆ ਹਨਾ?
ਇਹ ਵਛੇਰਾ ਜੀ, ਇਹ ਸਾਲ ਕੁ ਦਾ ਹੈਗਾ।
ਅੱਛਾ ਜੀ, ਅੱਛਾ।
ਹਾਂਜੀ।
ਠੀਕ ਹੈ।
ਅਜੇ ਇਹ ਹਾਈਟ ਕਰੇਗਾ, ਕੱਦ ਕਰੇਗਾ ਜੀ।
ਇੱਕ ਬਾਬਾ ਜੀ, ਅਰਦਾਸੇ ਬਾਰੇ ਵੀ ਗੱਲਬਾਤ ਦੱਸੋ, ਜਿਵੇਂ ਕਹਿ ਦਿੰਦੇ ਆ ਵੀ ਆਹ ਘੋੜਾ ਸਾਨੂੰ ਆਪਣੇ ਫੌਜ ਕਹਿੰਦੀ ਆ, ਘੋੜਾ ਅਰਦਾਸੇ ਹੋਇਆ।
ਤੇ ਇਹ ਵੀ ਵਛੇਰਾ ਅਰਦਾਸੇ ਹੀ ਹੋਇਆ ਆ ਜੀ।
ਅੱਛਾ, ਅੱਛਾ।
ਹਾਂਜੀ।
ਇਹ ਬਾਬਾ ਅਰਦਾਸੇ ਦਾ ਮਤਲਬ ਵੀ?
ਅਰਦਾਸੇ ਦਾ ਮਤਲਬ ਜੀ ਕਿ ਜਿੱਦਾਂ ਹੁਣ
ਜਿਹਦਾ ਕਿਸੇ ਦੀ ਕੋਈ ਮਨੋਕਾਮਨਾ ਪੂਰੀ ਹੋਈ ਹੋਵੇ, ਹਨਾ?
ਹਾਂਜੀ,
ਅਰਦਾਸ ਬੇਨਤੀ ਅਗਲੇ ਦੀ ਪੂਰੀ ਹੋਈ ਹੋਵੇ।
ਉਹ ਫਿਰ ਸੁੱਖਦੇ ਆ ਵੀ ਬਾਬਾ ਜੀ ਸਾਡਾ ਪਹਿਰਾ ਵਾ, ਮੋਰਚਾ ਵਾ, ਉਹ ਮਹਾਰਾਜ ਸ਼ਹੀਦ ਫਤਿਹ ਕਰ ਦਿੰਦੇ ਆ।
ਠੀਕ ਆ ਜੀ।
ਫਿਰ ਉਹ ਘੋੜਾ ਅਰਦਾਸੇ ਕਰਾਉਂਦੇ ਆ।
ਘੋੜਾ।
ਤੇ ਉਹਨਾਂ ਦੀ ਸ਼ਰਧਾ ਹੁੰਦੀ, ਉਹਨਾਂ ਘੋੜਾ ਦੇਣਾ ਵਾ, ਚਟੰਗਾ ਦੇਣਾ ਵਾ, ਕੋਈ ਜੋ ਮਰਜ਼ੀ ਦੇ ਦੇ।
ਜੋ ਦੇ
ਤੇ ਪੰਥ ਵੱਲੋਂ ਨਹੀਂ ਕੋਈ ਮੰਗ ਵੀ ਆਹ ਦਿਓ ਤੁਸੀਂ, ਆਹ
ਜਿਹਨੇ ਮਨ 'ਚ ਸੋਚਿਆ ਹੋਵੇ ਵੀ ਆਪਾਂ ਘੋੜਾ ਦੇਵਾਂਗੇ, ਉਹ ਘੋੜਾ ਦੇ ਦਿੰਦਾ।
ਹਾਂਜੀ, ਉਵੇਂ ਲੋਕਾਂ ਨੂੰ ਲਗਭਗ ਸਾਰਿਆਂ ਨੂੰ ਪਤਾ ਹੀ ਹੁੰਦਾ ਵੀ ਪੰਥ ਦੇ ਵਿੱਚ ਘੋੜੇ ਹੀ ਦਈਦੇ ਆ, ਚਾਹੇ ਚਟੰਗੇ ਦਈਦੇ ਆ।
ਬਾਕੀ ਬਾਬਾ ਦੂਜਾ ਨਹੀਂ ਆ, ਦੇਖਣ 'ਚ ਇਹੀ ਸੁਣਨ 'ਚ ਤੇ ਦੇਖਣ 'ਚ ਮਿਲਦਾ ਗਾ ਵੀ ਦਲ ਪੰਥ ਨੂੰ ਤਾਂ ਪਤਾ ਹੀ ਨਹੀਂ ਕਿੰਨੇ ਕੁ, ਜਿਵੇਂ ਘੋੜਿਆਂ ਦੀਆਂ ਕੀਮਤਾਂ ਲੱਖਾਂ ਕਰੋੜਾਂ 'ਚ ਆ।
ਹਾਂਜੀ।
ਕਰੋੜਾਂ ਵਾਲੇ ਘੋੜਿਆਂ ਦੇ ਬੱਚੇ ਵੀ, ਜਿਨ੍ਹਾਂ ਦਾ ਮੁੱਲ ਕਰੋੜਾਂ 'ਚ ਆ, ਲੱਖਾਂ 'ਚ ਆ, ਉਹ ਬੱਚੇ ਵੀ ਲੋਕੀ ਅਰਦਾਸੇ ਕਰਦੇ ਆ ਨਾ ਦਲ ਪੰਥ ਨੂੰ ਆ ਕੇ।
ਹਾਂਜੀ, ਹਾਂਜੀ, ਬਿਲਕੁਲ। ਵੇਖੋ ਜੀ, ਇਹ ਪੰਥ ਹੈ, ਇਹ ਤੇ ਗੁਰੂ ਘਰ ਨੂੰ ਜਿੰਨਾ ਕੋਈ ਦਏਗਾ, ਉਦੋਂ ਦੂਣਾ ਲੈ ਲੇਗਾ।
ਹਾਂ, ਹਾਂ।
ਹਨਾ ਜੀ, ਇਹ ਤਾਂ ਦਸਵੇਂ ਪਾਤਸ਼ਾਹ ਦਾ ਪੰਥ
ਸਹੀ ਗੱਲ ਆ ਬਾਬਾ, ਹਾਂ। ਬਾਕੀ ਤਾਂ ਹੀ ਲੋਕੀ ਲੱਖਾਂ ਕਰੋੜਾਂ ਦੇ ਘੋੜੇ ਵਛੇਰੇ ਅਰਦਾਸੇ ਕਰਾਉਂਦੇ ਆ ਦਲ ਪੰਥ ਨੂੰ।
ਹਾਂਜੀ। ਹਾਂਜੀ।
ਹਾਂਜੀ ਬਾਬਾ, ਇਹ ਤਾਂ ਬੱਚਾ ਹੀ ਹੈ। ਤੇ ਉਹਦਾ ਨਾਂ ਕੀ ਰੱਖਤਾ ਬਾਬਾ ਬੱਚੇ ਦਾ?
ਉਹਦਾ ਨਾਂ ਅਜੇ ਉਹਨੂੰ ਜੀ ਲੀਲਾ ਹੀ ਕਹਿੰਦੇ ਆ।
ਅਜੇ ਨੀਲਾ ਹੀ ਕਹਿੰਦੇ ਆ।
ਹਾਂਜੀ, ਜਦੋਂ ਫਿਰ ਭੱਜੇਗਾ ਫਿਰ ਉਸ ਹਿਸਾਬ ਨਾਲ ਨਾਂ ਹਾਂਜੀ।
ਉਸ ਹਿਸਾਬ ਨਾਲ ਰੱਖੋਗੇ। ਠੀਕ ਆ ਜੀ। ਤੇ ਇਹ ਬਾਬਾ?
ਇਹ ਘੋੜੇ ਦਾ ਨਾਂ ਬਾਜ ਆ ਜੀ।
ਬਾਜ।
ਹਾਂਜੀ।
ਠੀਕ ਹੈ ਜੀ।
ਇਹ ਰੇੜੇ ਵੀ ਚੱਲਦਾ ਘੋੜਾ, ਭੱਜਦਾ ਵੀ ਹੈ, ਇਹ ਵੀ ਭੱਜਦਾ।
ਠੀਕ ਆ ਬਾਬਾ ਜੀ।
ਹਾਂਜੀ।
ਦੋਸਤੋ, ਆਪਣਾ ਨਾ ਫਰਜ਼ ਆ ਵੀ ਆਪਾਂ ਘੋੜਿਆਂ ਪ੍ਰਤੀ ਚੈਨਲ ਆ, ਤੇ ਇਸ ਕਰਕੇ ਆਪਾਂ ਦਲ ਪੰਥ ਦੇ ਘੋੜੇ ਵੀ ਨਾਲ ਦੀ ਨਾਲ ਫਿਲਮਾਉਣੇ ਆ, ਜਿੰਨਾ ਕੁ ਆਪਾਂ ਨੂੰ ਦਲ ਪੰਥ ਬਾਰੇ ਕੋਈ ਥੋੜ੍ਹੀ ਬਹੁਤ ਗਿਆਨ ਹੈਗਾ ਗੱਲ ਕਰਨ ਦਾ। ਮੈਂ ਤਾਂ ਅਣਜਾਣ ਜਿਹਾ ਬੰਦਾ ਗਾ, ਭੁੱਲ ਚੁੱਕ ਵੀ ਹੋ ਸਕਦੀ ਹੈਗੀ। ਬਾਬਾ, ਇਹਦਾ ਕੀ ਨਾਮ ਧਰਤਾ?
ਇਹ ਘੋੜਾ ਰੇੜੇ ਵਿੱਚ ਜੋਨੇ ਆ ਅਸੀਂ ਜੀ, ਤੇ ਇਹਦਾ ਨਾਂ ਸੁਰਲੀ ਆ।
ਸ਼ੁਰਲੀ।
ਹਾਂਜੀ।
ਸ਼ੁਰਲੀ ਵਾਂਗੂ ਜਾਂਦਾ ਹੋਊ ਰੇੜਾ ਲੈ ਕੇ, ਹੈਂ?
ਬਹੁਤ ਸੋਹਣਾ ਤੁਰਦਾ ਜੀ।
ਠੀਕ ਆ, ਤਾਂ ਹੀ ਉਹ ਜਿਹਾ ਨਾਮ ਰੱਖ ਦਿੰਦੇ ਆ, ਹਨਾ?
ਹਾਂਜੀ।
ਨਿਕਲਦਾ ਹੋਊ ਜਿਵੇਂ ਸ਼ੁਰਲੀ ਜਾਂਦੀ ਆ ਉੱਪਰ ਨੂੰ ਕਿ ਨਾ, ਹਾਂਜੀ, ਉਸੇ ਤਰ੍ਹਾਂ ਹੀ ਰੇੜੇ 'ਚੋਂ ਜਾਂਦਾ ਹੋਊ।
ਸੀਸ ਪੌੜ ਜਿਹਾ ਹੋ ਕੇ ਤੇ ਗਾੜਲੇ ਪੌੜ ਚੁੱਕ ਕੇ ਭੱਜਦਾ।
ਠੀਕ ਆ, ਠੀਕ ਆ।
ਹਾਂਜੀ।
ਤੇ ਚਲੋ ਬਾਬਾ, ਅੱਗੇ ਦਿਖਾ ਦਈਏ ਹੋਰ ਆਪਾਂ। ਘੋੜਿਆਂ ਵਾਸਤੇ ਪੱਠੇ ਆ, ਸਿੰਘ ਲੈ ਕੇ ਆਏ। ਤੇ ਬਾਕੀ ਮੇਰੇ ਨਗਰ ਚੋਂ ਇੰਨਾ ਭਰਵਾਂ ਸਹਿਯੋਗ ਮਿਲਦਾ ਗਾ ਇਸ ਸਾਲ, ਤੇ ਬਹੁਤ ਹੀ ਸੰਗਤਾਂ ਸੇਵਾ ਕਰਦੀਆਂ। ਬਾਬਾ ਜੀ ਆਹ ਆਏ ਸਾਲ ਜਿਉਂ ਬੀਜਦੇ ਆਗੇ ਘੋੜਿਆਂ ਵਾਸਤੇ, ਹਨਾ ਬਾਬਾ ਜੀ?
ਹਾਂ, ਹਾਂ।
ਠੀਕ ਆ, ਐਤਕੀਂ ਵੀ ਬੀਜੇ ਸੀ?
ਹਾਂ।
ਠੀਕ ਆ। ਤੇ ਜਿੰਨੇ ਵੀ ਆਪਣੇ ਨਗਰ ਚ ਦਲ ਵਿਚਰਦੇ ਆ, ਹਨਾ, ਸਭ ਨੂੰ?
ਸਾਰਿਆਂ ਨੂੰ।
ਹਾਂ, ਜਿੰਨਾ। ਠੀਕ ਆ, ਠੀਕ ਆ। ਤੇ ਬਹੁਤ ਸੇਵਾ ਬਾਬਾ ਤੁਹਾਡੀ। ਇੱਕ ਘੋੜਾ ਵਛੇਰਾ ਵੀ ਸਾਂਭੀ ਜਾਂਦੇ ਆ ਤੁਸੀਂ, ਹਨਾ?
ਹਾਂ, ਹਾਂ, ਸਾਂਭੀ ਜਾਂਦੇ ਬਾਬਾ ਜੀ।
ਠੀਕ ਆ, ਠੀਕ ਆ। ਠੀਕ ਆ ਜੀ, ਠੀਕ ਆ। ਤੇ ਕਈ ਆਪਣੇ ਨੌਜਵਾਨਾਂ ਨੇ ਕਈ ਘੋੜੇ ਤਿਆਰ ਕਰਕੇ ਦੇ ਦੇ, ਹਨਾ?
8-10 ਸਿੰਘ ਆਪਣੇ ਨਾਲ।
ਹਾਂ, ਹਾਂ। ਚੰਗੋ ਬਾਬਾ।
ਬਾਬਾ ਜੀ, ਇਹਦੇ ਬਾਰੇ ਵੀ ਦੱਸ ਦਿਓ ਆਪਣੇ ਦੋਸਤਾਂ ਨੂੰ, ਇਹਦਾ ਕੀ ਨਾਮ ਆ?
ਇਹ ਘੋੜਾ ਆਪਣਾ ਸੱਚਖੰਡ ਹਜ਼ੂਰ ਸਾਹਿਬੋਂ ਆਇਆ ਆ ਜੀ।
ਠੀਕ ਆ।
ਇਹਦਾ ਨਾਮ ਬੱਗਾ ਫਾਸਟ ਆ।
ਬੱਗਾ ਜੀ?
ਫਾਸਟ।
ਬੱਗਾ ਫਾਸਟ।
ਹਾਂਜੀ।
ਸੱਚਖੰਡ ਹਜ਼ੂਰ ਸਾਹਿਬ ਦੀ ਧਰਤੀ ਤੋਂ ਆਇਆ ਗਾ।
ਉੱਥੋਂ ਅਰਦਾਸੇ ਕਰਾਇਆ ਹੈ।
ਠੀਕ ਹੈ ਜੀ।
ਆਪਾਂ ਆਏ ਸਾਲ ਜਾਈਦਾ ਉੱਥੇ।
ਠੀਕ ਹੈ ਜੀ। ਬਾਬਾ ਜੀ, ਉੱਥੇ ਤਾਂ ਬਹੁਤ ਹਨਾ ਘੋੜੇ ਅਰਦਾਸੇ ਹੁੰਦੇ ਹੈਗੇ?
ਹਾਂਜੀ, ਬਹੁਤ ਘੋੜੇ ਚੜ੍ਹਦੇ ਉੱਥੇ ਜੀ।
ਹਾਂ।
ਚੜ੍ਹਦੇ ਤੋਂ ਚੜ੍ਹਦਾ, ਵਧੀਆ ਤੋਂ ਵਧੀਆ ਘੋੜਾ।
ਚੜ੍ਹਦੇ ਤੋਂ ਚੜ੍ਹਦਾ ਦੱਸਦੇ ਹੈਗੇ।
ਹਾਂਜੀ।
ਵੀ ਦੇਖਣ ਨੂੰ ਮਿਲਦਾ। ਇਹਦਾ ਬਾਬਾ ਜੀ ਕੀ ਨਾਮ ਆ?
ਇਹਦਾ ਨਾਂ ਦੀਦਾਰ ਆ ਜੀ।
ਠੀਕ ਹੈ।
ਇਹ ਵੀ ਸੱਚਖੰਡ ਹਜ਼ੂਰ ਸਾਹਿਬ
ਇਹਦੇ ਬਾਬਾ ਜੀ ਬਿਲਕੁਲ ਹੀ ਦੀਦਾਰ ਕਰਕੇ ਬੰਦੇ ਨੂੰ ਮਨ ਨੂੰ ਨਾ ਖੁਸ਼ੀ ਅੱਛਾ।
ਹਾਂਜੀ ਆਪਣਾ ਰਵਿੰਦਰ ਗਰੇਵਾਲ ਜਿਹੜਾ ਕਲਾਕਾਰ ਆ, ਉਹਨੇ ਅਰਦਾਸੇ ਕਰਾਇਆ ਇਹ ਘੋੜਾ।
ਇਹ ਰਵਿੰਦਰ ਗਰੇਵਾਲ ਨੇ ਅਰਦਾਸੇ ਕਰਾਇਆ ਹੈ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਉਹਨੇ ਸੱਚਖੰਡ ਅਰਦਾਸੇ ਕਰਾਇਆ, ਇਹ ਗਾੜੀ ਸਾਨੂੰ ਅਰਦਾਸੇ ਹੋਇਆ।
ਠੀਕ ਹੈ, ਠੀਕ ਹੈ।
ਹਾਂਜੀ, ਚੜਾਇਆ ਉੱਥੇ ਘੋੜਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਧੰਨ ਭਾਗ ਜੀ। ਉਹਨੂੰ ਵੀ ਬਾਬਾ ਬਹੁਤ ਜ਼ਿਆਦਾ ਸ਼ੌਂਕ ਆ ਹਨਾ?
ਹਾਂਜੀ ਹਾਂਜੀ, ਜਾਨਵਰ ਉਹਨਾਂ ਕੋਲ ਚੰਗੇ ਆ ਜੀ।
ਹਾਂਜੀ ਹਾਂਜੀ।
ਹੈ ਨੇ।
ਠੀਕ ਹੈ ਜੀ। ਤੇ ਆ ਜਾਓ ਹੁਣ ਅੱਗੇ ਜਾ ਕੇ ਦਿਖਾਉਣੇ ਆ ਬਾਬਾ ਆਪਾਂ। ਲਓ ਬਾਈ ਦੋਸਤੋ, ਇਹਦੇ ਵੀ ਕਰੋ ਦਰਸ਼ਨ ਘੋੜੇ ਦੇ। ਦਲ ਪੰਥ ਦਾ ਘੋੜਾ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ, ਦੇਖੀ ਚੱਲੋ। ਬਾਬਾ ਜੀ, ਇਹਦਾ ਕੀ ਨਾਮ ਆਗਾ?
ਇਹਦਾ ਨਾਂ ਆ ਜੀ ਵੱਡਾ ਬੱਗਾ।
ਵੱਡਾ ਬੱਗਾ।
ਹਾਂਜੀ।
ਠੀਕ ਹੈ।
ਤੇ ਇਹ ਵੀ ਘੋੜਾ ਅਰਦਾਸੇ ਦਾ ਹੀ ਹੋਇਆ ਆਇਆ ਆ ਜੀ।
ਠੀਕ ਹੈ ਜੀ, ਠੀਕ।
ਹਾਂਜੀ। ਇਹ ਕੋਈ ਇਹ ਭੱਜਦਾ ਜੀ।
ਇਹ ਬਾਬਾ ਰੇੜੇ ਚੱਲਦਾ ਕਿ? ਭੱਜਦਾ ਵੀ ਆ?
ਹਾਂਜੀ, ਰੇੜੇ ਨਹੀਂ ਇਹ ਜੋਈਦਾ, ਇਹ ਦੌੜਾਂ ਵਾਲਾ ਘੋੜਾ।
ਦੌੜਾਂ ਵਾਲਾ ਗਾ। ਦੌੜ ਕਿੰਨੀ ਕੁ ਦਿੰਦਾ ਹੋਊ ਇਹ?
ਬਹੁਤ ਵਧੀਆ ਦੌੜ ਦਿੰਦਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਆਜੋ ਬਾਬਾ, ਫਿਰ ਅੱਗੇ ਹੋਰ ਦਿਖਾਉਣੇ ਆਗੇ ਜਾਨਵਰ। ਆ ਗਿਆ ਆਪਣਾ ਡੱਬਾ।
ਹਾਂਜੀ, ਇਹ ਡੱਬਾ ਆ ਜੀ।
ਅਬਲੱਕ।
ਅਬਲੱਕ, ਹਾਂਜੀ, ਡੱਬਾ।
ਹਾਂਜੀ, ਤੇ ਇਹਦਾ ਨਾਂ ਕੀ ਰੱਖਿਆ ਜੀ?
ਇਹਦਾ ਨਾਂ ਨਿੱਕਾ ਡੱਬਾ ਜੀ।
ਨਿੱਕਾ ਡੱਬਾ।
ਹਾਂਜੀ।
ਨਿੱਕੇ ਡੱਬੇ ਦੇ ਵੀ ਕਰ ਲਓ ਦਰਸ਼ਨ। ਤੇ ਆ ਮੇਰੇ ਨਗਰ ਦਾ ਗੁਰਦੁਆਰਾ ਸਾਹਿਬ ਆ। ਦੋਸਤੋ, ਸਾਰੇ ਜਾਣੇ ਹਾਜ਼ਰੀ ਲਵਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਆ
ਫਤਿਹ ਜੀ।
ਪਹਿਲਾਂ ਹੁਣ ਮੈਨੂੰ ਕਹਿੰਦਾ ਫਿਰ ਹਟ ਮੈਂ ਕਰਤੀ ਉਹਦਾ ਵੀ ਮੈਂ ਕਹਿਣਾ।
ਬਾਬਾ ਜੀ, ਕੱਲ ਨੂੰ ਫਿਰ ਚੱਲ ਆ ਜੀ?
ਹਾਂਜੀ, ਕੱਲ ਨੂੰ ਚੱਲ ਆਇਆ ਜੀ।
ਠੀਕ ਹੈ ਜੀ।
ਹਾਂਜੀ।
ਹਜੇ ਕੋਈ ਪਤਾ ਤਾਂ ਨਹੀਂ ਕਿਹੜੇ ਥਾਂ ਜਾਣਾ ਜੀ?
ਇਹ ਆਪਾਂ ਸ਼ਾਇਦ ਪਾਖਰਵੱਡ ਜਾਵਾਂਗੇ ਜੀ।
ਪੱਖਰਵੱਡ ਜੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ, ਇੱਥੋਂ ਕਿੱਥੋਂ ਚਾਲਾ ਮਾਰ ਕੇ ਆਏ ਸੀਗੇ ਜੀ ਆਪਣੇ ਨਗਰ ਅਜੀਤਗੜ੍ਹ ਚ? ਪਿੱਛੋਂ ਕਿਹੜੇ ਥਾਂ ਤੋਂ ਮਾਰਿਆ ਅੱਛਾ।
ਟਿੱਬੀ ਸਾਹਿਬੋਂ ਆਏ ਜੀ ਆਪਾਂ। ਹਾਂਜੀ।
ਬਾਈਬਲ ਤੋਂ?
ਬਾਈਬਲੋਂ।
ਠੀਕ ਹੈ ਜੀ।
ਹਾਂਜੀ।
ਉੱਥੇ ਵੀ ਸਾਰੇ ਦਲ ਪੰਥ ਵੀ ਹਾਂਜੀ ਹਾਂਜੀ।
ਸਾਰੇ ਦਲ ਪੰਥ ਜਾਂਦੇ, ਹਾਂਜੀ, ਉੱਥੇ ਜੀ।
ਤੇ ਲਓ ਬਾਬਾ, ਇੱਧਰ ਵੀ ਕਰਦੇ ਆ ਗੱਲ। ਬਾਬਾ, ਸਿੰਘ ਖੁਰੀਆਂ ਲਾਈ ਜਾਂਦੇ ਆ? ਠੀਕ ਹੈ ਜੀ।
ਹਾਂਜੀ, ਖੁਰੀਆਂ ਲਾਈ ਜਾਂਦੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਬਾ ਫਿਰ ਖੁਰੀਆਂ ਦੀ ਵੀ ਜਾਣਕਾਰੀ ਵੀ ਵਿਰਲੇ ਵਿਰਲੇ ਸਿੰਘਾਂ ਨੂੰ ਹੁੰਦੀ ਹੋਊਗੀ, ਹਨਾ?
ਸਾਡੇ ਤਾਂ ਸਿੰਘ ਲਗਭਗ ਸਾਰੇ ਹੀ ਲਾ ਹਾਂਜੀ।
ਸਾਰੇ ਹੀ ਲਾ ਲੈਂਦੇ ਆ, ਹਨਾ? ਕਿਉਂਕਿ ਉਹ ਸੋਨੂੰ ਨਾ ਆਏ ਆ ਵੀ ਸਾਂਭ ਸੰਭਾਲ ਆਪੋ ਆਪਣੇ ਘੋੜਿਆਂ ਦੀ ਕਰਦੇ ਆ ਜਿਸ ਤਰ੍ਹਾਂ।
ਹਾਂਜੀ ਹਾਂਜੀ।
ਠੀਕ ਆ। ਬਾਕੀ ਵੀ ਇੱਕ ਦੋ ਬੰਦੇ ਜ਼ਿਆਦਾ ਮਾਹਰ ਹੁੰਦੇ ਆ, ਹਨਾ?
ਹਾਂਜੀ ਹਾਂਜੀ।
ਜਿਵੇਂ ਹੁਣ ਇਹਨਾਂ ਦਾ ਕੋਰਸ ਹੀ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਇਹ ਬਾਬਾ ਜੀ ਵਰਗੇ ਲਾਈ ਜਾਂਦੇ ਆ, ਤੇ ਇਸ ਤਰ੍ਹਾਂ ਵੀ ਕਈ ਸਿੰਘ ਆ, ਸਾਰੇ ਘੋੜਿਆਂ ਦੇ ਉਹੀ ਲਾਉਂਦੇ ਆ। ਤੇ ਇਹਦਾ ਫਿਰ ਬਾਬਾ ਇਹਦਾ ਵੀ ਹਨਾ ਸਾਈਜ਼ ਹੁੰਦਾਗਾ ਕੋਈ?
ਹਾਂਜੀ ਹਾਂਜੀ, ਇੱਕ ਮੀਡੀਅਮ ਸਾਈਜ਼ ਹੁੰਦਾ, ਜਿਹੜਾ ਵੱਡਾ ਘੋੜਾ ਉਹਨੂੰ ਵੱਡੀ ਖੁਰੀ ਲੱਗ, ਜਿਹੜਾ ਤੁਸੀਂ ਲੀਲਾ ਘੋੜਾ ਵੇਖਿਆ ਉਹਨੂੰ ਬਹੁਤ ਵੱਡੀ ਖੁਰੀ ਲੱਗਦੀ।
ਜਿਵੇਂ ਹਾਂ ਹਾਂ, ਨੰਬਰਾਂ ਦੇ ਹਿਸਾਬ ਨਾਲ ਲੱਗਦੀ ਆ।
ਹਾਂਜੀ।
ਠੀਕ ਹੈ ਜੀ।
ਬਾਕੀ ਜਿਹੜੇ ਭੱਜਣ ਵਾਲੇ ਘੋੜੇ ਆ, ਇਹਨਾਂ ਦੇ ਪੌੜ ਛੋਟੇ ਹੀ ਚਾਹੀਦੇ ਨੇ।
ਠੀਕ ਆ।
ਹੁਣ ਲੋਕੀ ਜਿਹੜਾ ਭੱਜਣ ਵਾਲਾ ਘੋੜਾ, ਤੁਸੀਂ ਵੱਡੀ ਜੁੱਤੀ ਪਾ ਲਓ, ਤੁਰਿਆ ਹੀ ਨਹੀਂ ਜਾਣਾ।
ਇਹਦਾ ਕੀ ਫਰਕ ਆ ਬਾਬਾ? ਠੀਕ ਆ।
ਹਨਾ ਜੀ, ਤੇ ਜਦੋਂ ਪੈਰ ਜਿਹੜਾ ਛੋਟਾ ਹੋਵੇ, ਪੈਰ ਇੱਕ ਹੌਲਾ ਹੁੰਦਾ, ਫਿਰ ਜਾਨਵਰ ਜਿਹੜਾ ਤੁਰਦਾ ਵੀ ਵਧੀਆ।
ਬਾਬਾ, ਇੱਕ ਨਾ ਰੇੜੇ ਤੇ ਜਾਂਦਾ ਸੀ ਅੱਜ ਜਦੋਂ ਪੱਠੇ ਲੈਣ ਗਏ ਸੀ ਸਿੰਘ, ਘੋੜਾ ਬੜਾ ਬੇ ਕਮਾਲ।
ਕਾਲਾ ਘੋੜਾ ਜੀ?
ਨਾ, ਨੀਲਾ ਸੀ ਮੈਨੂੰ ਲੱਗਦਾ ਉਹ।
ਉਹੋ ਹੀ ਘੋੜਾ ਜਿਹੜਾ ਤੁਸੀਂ ਵੇਖਿਆ।
ਜਿਹੜਾ ਆਪਾਂ ਉਹ ਉੱਥੇ ਦੇਖਿਆ ਸੀ, ਹਨਾ?
ਹਾਂਜੀ ਹਾਂਜੀ।
ਤੇ ਬਹੁਤ ਕਮਾਲ ਤੁਰਦਾ ਸੀਗਾ, ਰੂਹ ਖੁਸ਼ ਹੁੰਦੀ ਸੀ ਉਹਨੂੰ ਤੁਰਦੇ ਨੂੰ ਦੇਖ ਕੇ ਬਾਬਾ। ਬਾਕੀ ਨਾ ਉਹਦੇ ਪੈਰਾਂ ਦਾ ਖੜਾਕ ਸੀ ਜਿਹੜਾ, ਐਂ ਪਿੱਛੇ ਤੱਕ ਸੁਣਦਾ ਸੀਗਾ। ਘੋੜਾ ਬਹੁਤ ਲੱਗ ਦੂਰ ਲੰਘ ਗਿਆ ਸੀ।
ਬਣ ਕੇ ਖੁਰੀ ਲੱਗਦੀ ਆ ਇਹਦੇ 'ਚ, ਤਾਂ ਹੀ ਆਵਾਜ਼ ਹਾਂਜੀ।
ਇਹੀ ਤਾਂ ਕਲਾ ਗਈ। ਇਹੀ ਤਾਂ ਤੁਹਾਡੀ ਕਲਾ ਗਈ ਜਿਹੜੇ ਤੁਸੀਂ ਐਂ ਵਧੀਆ ਢੰਗ ਤਰੀਕੇ ਨਾਲ ਖੁਰੀਆਂ ਲਾਉਣੇ ਆ। ਤੇ ਬਾਬਾ ਇਹਦਾ ਨਾਮ ਕੀ ਹੈਗਾ?
ਇਹਦਾ ਨਾਂ ਦਿਲ ਜਾਨ।
ਦਿਲਜਾਨ।
ਹਾਂਜੀ।
ਤੇ ਇਹਦੇ ਬਾਰੇ ਜੇ ਆਪਾਂ ਬਾਬਾ ਗੱਲ ਕਰੀਏ?
ਇਹ ਵੀ ਘੋੜਾ ਅਰਦਾਸੇ ਆਇਆ ਜੀ।
ਇਹ ਵੀ ਅਰਦਾਸੇ ਹੋਇਆ ਵਾ?
ਹਾਂਜੀ।
ਠੀਕ ਹੈ। ਇਹਦਾ ਨਾਮ ਨਹੀਂ ਰੱਖਿਆ ਹਜੇ ਕੋਈ?
ਇਹਦਾ ਨਾਂ ਰੱਖਿਆ ਸਿੰਘ ਨੇ। ਕੀ ਨਾਂ ਰੱਖਿਆ ਜੀ ਇਹਦਾ ਗਿਆਨੀ ਜੀ?
ਬਿੱਟੂ।
ਬਿੱਟੂ, ਇਹਦਾ ਨਾਂ ਬਿੱਟੂ ਹੈ ਜੀ।
ਠੀਕ ਆ, ਠੀਕ ਆ।
ਹਾਂਜੀ।
ਠੀਕ ਆ ਜੀ। ਤੇ ਹੋਰ ਬਾਬਾ ਜੀ ਕੋਈ ਗੱਲਬਾਤ ਕਰਨੀ ਚਾਹੁੰਦੇ ਹੋਵੋ? ਘੋੜੇ ਤਾਂ ਆਪਾਂ ਸਾਰੇ ਦਿਖਾਤੇ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਲਓ ਦੋਸਤੋ, ਆਹ ਸੀ ਨਿਹੰਗ ਸਿੰਘ ਫੌਜਾਂ ਦੇ ਜੰਗੀ ਸ਼ੌਕੀਨ ਤੇ ਸੁਨੱਖੇ ਘੋੜੇ। ਘੋੜੇ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜੂ। ਵੀਡੀਓ ਥੋੜੀ ਜਿਹੀ ਲੰਮੀ ਜ਼ਰੂਰ ਬਣ ਗਈ ਆ, ਪਰ ਵੇਖਿਓ, ਵਿਹਲਾ ਟਾਈਮ ਕੱਢ ਕੇ ਰੀਝ ਨਾਲ ਦੇਖਿਓ। ਤੇ ਕੱਲਾ ਕੱਲਾ ਸਿੰਘ ਘੋੜਿਆਂ ਨੂੰ ਪੂਰੀ ਸਾਂਭ ਸੰਭਾਲ ਕਰ ਰਿਹਾ ਗਾ। ਚੜ੍ਹਦੀ ਕਲਾ 'ਚ ਸਾਰੀ ਫੌਜ ਰਹਿੰਦੀ ਆ ਤੇ ਚੜ੍ਹਦੀ ਕਲਾ ਵਾਲੇ ਘੋੜੇ ਆ। ਬਾਬਾ ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੋਈ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਸੰਦੇਸ਼ ਹੈ ਸਾਡਾ ਜੀ, ਗੁਰੂ ਦੇ ਸਿੰਘ ਬਣੀਏ।
ਅੱਛਾ ਜੀ।
ਜਿਹੜੇ ਆਪਾਂ ਭੁੱਲੇ ਭਟਕੇ ਫਿਰਦੇ ਆ।
ਠੀਕ ਹੈ ਜੀ।
ਹੈਂ ਜੀ, ਬਾਕੀ ਸਾਨੂੰ ਪਤਾ ਹੀ ਆ ਹਾਲਾਤ ਜਿਹੜੇ ਸਾਡੇ ਕਿੱਦਾਂ ਦੇ ਹੋ ਗਏ ਆ।
ਹਾਂਜੀ।
ਹਨਾ ਜੀ, ਤੇ ਬਾਕੀ ਜਿਹੜੇ ਆ ਨੌਜਵਾਨ ਆ ਉਹ ਸਿਆਣੇ ਵੀ ਨੇ।
ਠੀਕ ਹੈ ਜੀ।
ਤੇ ਬਾਕੀ ਪਤਾ ਹੀ ਆ ਸਾਰਿਆਂ ਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ।
ਹਾਂਜੀ।
ਮੁੱਦੇ ਜਿਹੜੇ ਆਪਾਂ ਵਾਧੂ ਜਿਹੜੇ ਫਾਲਤੂ ਭੜਕਾਈ ਫਿਰਦੇ ਆ, ਆਪਾਂ ਸਿੰਘ ਪਹਿਲਾਂ ਬਣ ਜਾਈਏ, ਬਾਕੀ
ਸਿੰਘ ਬਣ ਜਾਈਏ, ਬਾਕੀ ਆ ਨਸ਼ੇ ਪੱਤੇ ਆਹ ਸ਼ੌਂਕ ਲੱਗ ਜੇ ਘੋੜਿਆਂ ਦਾ।
ਇਹ ਆਪੇ ਛੁੱਟ ਜਾਣੇ ਆ ਜੀ। ਹਾਂਜੀ, ਹਾਂਜੀ, ਹਾਂਜੀ।
ਤਾਂ ਗੱਲ ਬਿਹਤਰ ਆ ਗਈ।
ਹਾਂ, ਘੋੜਿਆਂ ਦਾ ਸ਼ੌਂਕ ਪੈ ਗਿਆ, ਹੋਰ ਕੋਈ ਆਪੇ ਮਹਾਰਾਜ ਨੇ ਕਿਰਪਾ ਕਰ ਦੇਣੀ ਸ਼ਹੀਦਾਂ ਨੇ।
ਸਿਰਾ ਗੱਲ।
ਇਹ ਜਾਨਵਰ ਹੀ ਇਦਾਂ ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਜਿਹਦੇ ਘਰੇ ਚੱਲ ਗਿਆ ਉਹਨੂੰ ਕੁੱਲਾਂ ਤਾਰ ਦਿੰਦੇ।
ਸਹੀ ਗੱਲ ਹੈ।
ਹਾਂਜੀ।
ਇਹਦੀ ਸੇਵਾ ਵੀ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦੀ।
ਸੇਵਾ ਕਰਮਾਂ
ਬਾਬਾ ਜੀ, ਤੁਹਾਡੇ ਤਾਂ ਕਰਮ ਕੀ ਪਤਾ ਕਿੰਨੇ ਕੁ ਹਨਾ ਚੰਗੇ ਆ, ਜਿਹੜੀ ਤੁਹਾਨੂੰ ਦਲ ਪੰਥ ਦੇ ਘੋੜਿਆਂ ਦੀ ਸੇਵਾ ਲੱਗੀ ਵੀ ਆ ਹਨਾ।
ਹਾਂਜੀ, ਹਾਂਜੀ।
ਮਿਲੀ ਹੋਈ ਹੈਗੀ। ਤੇ ਹਰੇਕ ਬੰਦਾ ਇਹਦੇ ਵੱਸ ਦੀ ਗੱਲ ਨਹੀਂ, ਮੇਰੇ ਵਰਗਾ ਬੰਦਾ ਤਾਂ ਗੱਲਾਂ ਮਾਰ ਛੱਡਦਾ ਗਾ।
ਹਾਂਜੀ।
ਤੇ ਦਲ ਪੰਥ 'ਚ ਤੁਹਾਡੀ ਜ਼ਿਆਦਾ
ਹਰੇਕ ਲੈ ਵੀ ਨਹੀਂ ਸਕਦਾ ਜੀ, ਜਾਨਵਰ ਮਹਿੰਗੇ ਹੋ ਗਏ ਆ ਹੁਣ।
ਹਾਂਜੀ, ਹਾਂਜੀ।
ਤੇ ਬਾਕੀ ਚਲੋ ਪਰਮੇਸ਼ਰ ਜਿਹਦੇ ਕੋਲ ਜਾਣਾ ਵਾ ਘੋੜੀ, ਘੋੜੇ ਆਪੇ ਚੱਲ ਜਾਂਦਾ।
ਹਾਂਜੀ, ਹਾਂਜੀ। ਤੇ ਬਾਬਾ ਜੀ, ਹੁਣ ਜਿਵੇਂ ਤੁਸੀਂ ਮਾਘੀ ਤੋਂ ਆਨੰਦਪੁਰ ਨੂੰ ਚਾਲਾ ਮਾਰਿਆ ਹੋਇਆ ਹਨਾ, ਪੜਾਅ ਦਰ ਪੜਾਅ।
ਹਾਂਜੀ, ਹਾਂਜੀ।
ਤੇ ਫਿਰ ਆਨੰਦਪੁਰੋਂ ਗਾਂਹ ਤਲਵੰਡੀ ਸਾਬੋ ਵਿਸਾਖੀ ਤੇ?
ਹਾਂਜੀ।
ਠੀਕ ਹੈ।
ਇਦਾਂ ਹੀ ਹੌਲੀ ਹੌਲੀ ਆਪਾਂ ਚੱਕਰਵਰਤੀ ਰਹੀਦਾ ਆ ਜੀ। ਹਾਂ। 12 ਮਹੀਨੇ 30 ਦਿਨ ਪੰਥ ਚੱਲਦਾ ਹੀ ਰਹਿੰਦਾ।
ਠੀਕ ਹੈ ਜੀ।
ਹਾਂਜੀ।
ਪੂਰੇ ਪੰਜਾਬ 'ਚ ਗੇੜਾ।
ਹਾਂਜੀ, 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 ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਦਰਸ਼ਨ ਕਰੀਦੇ।
ਹਜ਼ੂਰ ਸਾਹਿਬ ਦੁਸਹਿਰੇ ਮੌਕੇ ਮੇਰੇ ਹਿਸਾਬ ਨਾਲ ਜੀ?
ਦੁਸਹਿਰੇ ਤੇ, ਹਾਂਜੀ, ਜਾਈਦਾ ਜੀ।
ਦੁਸਹਿਰੇ ਤੇ ਹਜ਼ੂਰ ਸਾਹਿਬ ਹੁੰਦੇ ਆ ਨਾ ਜੀ। ਠੀਕ ਹੈ ਜੀ। ਚਲੋ ਬਾਬਾ ਜੀ, ਜੇ ਕੋਈ ਗਲਤੀ ਫਲਤੀ ਹੋ ਗਈ ਹੋਵੇ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ।
ਹਾਂਜੀ, ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ। ਲਓ ਦੋਸਤੋ, ਬਾਬਾ ਜੀ ਦੇ ਇੱਕ ਵਾਰੀ ਫੇਰ ਦਰਸ਼ਨ ਕਰਾ ਦਿੰਨੇ ਆਗੇ। ਧੰਨਵਾਦ ਬਾਬਾ ਜੀ ਤੁਹਾਡਾ। ਤੇ ਠੀਕ ਆ ਜੀ। ਤੇ ਬਾਕੀ ਮਨ ਤੁਹਾਡੇ ਨਾਲ ਨਾ ਗੱਲਾਂ ਬਾਤਾਂ ਕਰਕੇ ਆਪਾਂ ਉੱਥੇ ਬੈਠੇ ਸੀਗੇ, ਖੁਸ਼ ਹੋ ਗਿਆ। ਸੁਭਾਅ ਤੁਹਾਡਾ ਬਹੁਤ ਵਧੀਆ ਬਾਬਾ ਜੀ। ਧੰਨਵਾਦ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।